ਮੰਮੀ ਪਤਾ ਨਹੀਂ ਕਾਹਤੋਂ ਬੋਲੀ ਜਾਂਦੇ ਬਾਪੂ ਨਾਲ ਹੁਣ, ਐਵੇਂ ਬਿਨਾਂ ਗੱਲ ਤੋਂ ਕਲੇਸ਼ ਕਰੀ ਜਾਂਦੇ। ਜੇ ਕੋਈ ਗੱਲ ਹੈ ਵੀ ਚੁੱਪ ਕਰਕੇ ਬਸ ਸੁਣ ਲਓ, ਜੇ ਬਾਪੂ ਕੁਛ ਕਹਿੰਦਾ ਤਾਂ ਦੋਨੇ ਜਿੱਦਾਂ ਜਦਾਈ ਕਰਨ ਲੱਗ ਜਾਂਦੇ ਇੱਕੋ।
ਕੀ ਕਰੀ ਜਾਂਦੀ ਆ ਪੁੱਤ ਇੱਥੇ?
ਕੁਛ ਨਹੀਂ, ਇਹ ਤਾਂ ਪਾਣੀ ਜਿਹਾ ਖੜਾ ਸੀਗਾ, ਉਹ ਖਿੱਚੀ ਜਾਂਦੀ ਆ।
ਇਹ ਤਾਂ ਮਾਪੀ ਕਰ ਦੂੰਗੀ ਪੁੱਤ, ਆ ਚੱਕ ਦੂੰਗੀ ਸੰਭਰ ਕੇ ਜੇ ਹੁਣ ਕੂੜਾ ਜਾ।
ਕਿੰਨਾ ਕੁ ਕਰੀ ਜਾਏਂਗੀ, ਬਾਹਰੋਂ ਵੀ ਕਰਕੇ ਆਈ ਆ ਨਾ ਚਾਰ ਪੰਜ ਘਰਾਂ ਦਾ।
ਚੱਲ ਕੋਈ ਨਾ ਪੁੱਤ, ਜਿਹੜਾ ਮੇਰੇ ਕਰਮਾਂ 'ਚ ਲਿਖਿਆ ਨਾ ਉਹ ਤਾਂ ਕੰਮ ਮੈਂ ਕਰਨੀ ਆ।
ਕੋਈ ਨਾ, ਜੇ ਮੈਂ ਘਰੇ ਹੈਗੀ ਨਾ, ਘਰ ਦਾ ਕੰਮ ਮੈਂ ਕਰ ਸਕਦੀ ਆ ਸਾਰਾ ਕੁਛ।
ਹਾਂ ਕੋਈ ਨਾ, ਐਂ ਕਰ, ਆ ਨਾ ਮੈਂ ਸਾਗ ਜਿਹਾ ਲਿਆਈ ਆ ਕੰਮ ਵਾਲਿਆਂ ਦੇ, ਤੇ ਇਹਨੂੰ ਤੱਤਾ ਕਰਕੇ ਰੋਟੀ ਪਕਾ ਲਈ।
ਹਮ, ਹਾਂ, ਰੋਟੀ ਤਾਂ ਪਕਾ ਲਈ।
ਬਸ ਫਿਰ ਤੱਤਾ ਕਰਕੇ ਉਹਨੂੰ ਦੇ ਦੇ, ਮੱਥਾ ਡੰਮ ਦੇ ਉਹਦਾ। ਹਾਂ ਬੋਲੀ ਜਾਂਦਾ ਉਹੀ ਕਿੱਤਾ ਰੱਜਿਆ ਪਿਆ ਹੈ।
ਕਾਹਤੋਂ ਬੋਲੀ ਨਹੀਂ ਸੀ ਬਾਪੂ ਨਾਲ?
ਜੇ ਮੈਂ ਕਹਤਾ ਭਾਈ ਤੂੰ ਅਹ, ਤੜਕੀ ਸ਼ਰਾਬ ਪੀ ਲੈਣਾ, ਸ਼ਰਮ ਮੰਨ ਕੁਛ, ਲੱਕੀ ਸ਼ਰਮ ਮੰਨਾ ਕਹਿੰਦਾ। ਹਾਂ
ਮੰਮੀ ਕਿੰਨਾ ਕੁ ਕਹੀ ਜਾਏਂਗੀ, ਨਹੀਂ ਸਮਝਦਾ ਬਾਪੂ ਨੇ ਇਹੀ ਕੁਛ ਕਰਨਾ, ਐਵੇਂ ਨਾ ਬੋਲਿਆ ਕਰ।
ਪਤਾ ਨਹੀਂ ਪੁੱਤ ਮੇਰੀ ਇੰਨੀ ਮਾੜੀ ਕਿਸਮਤ ਕਿਉਂ ਆ, ਉਦੋਂ ਮਾੜੀ ਕਿਸਮਤ ਤੁਹਾਡੀ ਹੈ ਜਿਹੜਾ ਮੈਂ ਤੁਹਾਨੂੰ ਜਨਮ ਦੇਤਾ ਇਸ ਘਰੇ। ਮੈਂ ਬਹੁਤ ਦੁਖੀ ਹਾਂ ਪੁੱਤ, ਕਰਾਂ ਕੀ
ਮੰਮੀ ਐਵੇਂ ਦੁਖੀ ਨਾ ਹੋ, ਤੇਰੇ ਸਹਾਰੇ ਅਸੀਂ ਆ, ਜੇ ਤੂੰ ਦੁਖੀ ਹੋਏਂਗੀ ਫਿਰ ਅਸੀਂ ਕੀ ਖੁਸ਼ ਰਵਾਂਗੇ?
ਪੁੱਤ? ਬਸ ਮੈਂ ਤੁਹਾਡੇ ਕਰਕੇ ਹੀ ਜਿਉਂਦੀ ਹਾਂ, ਨਹੀਂ ਤਾਂ ਮੇਰਾ ਐਂ ਜੀ ਕਰਦਾ ਵੀ ਕੁਛ ਖਾ ਕੇ ਮਰ ਜਾ। ਇਹ ਬੰਦੇ ਨਾਲ ਤਾਂ ਮੈਂ ਪੰਜ ਮਿੰਟ ਨਾ ਕੱਟਾਂ, ਪਰ ਕਰਾਂ ਕੀ?
ਇਹ ਕੀ ਗੱਲਾਂ ਕਰੀ ਜਾਂਦੀ ਆ ਮੰਮੀ, ਜੇ ਤੈਨੂੰ ਕੁਛ ਹੋ ਗਿਆ ਫਿਰ ਕੌਣ ਆ ਸਾਡਾ? ਅਸੀਂ ਤਾਂ ਵੈਸੇ ਵੀ ਰੁਲੇ ਹੋਏ ਆ, ਤੇਰੇ ਤੋਂ ਬਾਅਦ ਤਾਂ ਜਮੀ ਰੁੱਲ ਜਾਂਗੇ।
ਆ ਦੇਖ ਲੈ, ਨਾਲ ਤਾਂ ਪਿਆ ਕਹਿੰਦਾ ਲੈ ਪੈਸੇ ਦੇ ਮੈਨੂੰ, ਕਹਿੰਦਾ ਹੋਰ ਵੀ ਕਿੱਥੋਂ ਰੋਜ਼ ਦੀ ਰੋਜ਼ ਇਹਨੂੰ ਸ਼ਰਾਬ ਪੀਣ ਨੂੰ ਵਿਹਲੇ ਨੂੰ ਪੈਸੇ ਦੇ ਦਾਂ ਮੈਂ। ਹੈਂ
ਬਾਪੂ ਜਿਹੜੀ ਮਾੜੀ ਮੋਟੀ ਦਿਹਾੜੀ ਕਰਦਾ, ਉਹ ਆਪਦੇ ਪੈਸੇ ਵੀ ਇੱਧਰ ਉੱਧਰ ਲੈ ਲੈਂਦਾ, ਤਾਂ ਹੀ ਤਾਂ ਬਾਪੂ ਨੂੰ ਕੋਈ ਦਿਹਾੜੀ ਤੇ ਨੀ ਲੈ ਕੇ ਜਾਂਦਾ। ਪਤਾ ਲੱਗਦਾ ਦਾਰੂ ਨਾਲ ਤਾਂ ਰੱਜਿਆ ਰਹਿੰਦਾ, ਅਗਲੇ ਨਾਲ ਹੁੰਦਾ ਵੀ ਕੰਮ ਕੀ ਕਰੂਗਾ।
ਪੁੱਤ ਮੈਂ ਤਾਂ ਆਪ ਜੇ ਕਿਸੇ ਨੂੰ ਕਹਿੰਦੀ ਆ ਵੀ ਭਾਈ ਉਹ ਤੇਰੇ ਬਾਈ ਨੂੰ ਲੈ ਜਾ ਕਰੋ, ਕਹਿੰਦਾ ਲੈ ਇਹਨੂੰ ਕੀ ਲੈ ਜਾਈਏ, ਤੜਕੀ ਸ਼ਰਾਬ ਪੀ ਲੈਂਦਾ ਭਾਈ। ਇਹ ਤਾਂ ਜਿੰਨਾ ਚਿਰ ਸ਼ਰਾਬ ਨਹੀਂ ਨਾ ਪੀਂਦਾ, ਕਹਿ ਦਿੰਦਾ ਮੈਂ ਤਾਂ ਸ਼ਰਾਬ ਪੀ ਕੇ ਕੰਮ ਕਰਦਾ, ਤਾਂ ਹੀ ਪੁੱਤ ਕੋਈ ਲਿਜਾਂਦਾ ਨਹੀਂ ਵੀ ਜੇ ਇਹਦੇ ਕੋਈ ਸੱਟ ਪੇਟ ਵੱਜੀ ਕੁਝ ਹੋ ਗਿਆ ਆਪਣੇ ਗਲ ਪੈ ਜਾਊਗਾ। ਹੈਂ
ਉਹੀ ਤਾਂ ਗੱਲ ਆ।
ਨਹੀਂ ਇਹੋ ਜਿਹਾ ਸ਼ਰਾਬੀ ਬੰਦਾ ਮਰਦਾ ਵੀ ਨਹੀਂ ਹੁੰਦਾ ਪਰੇ। ਬਹੁਤ ਦੁਖੀ ਹੋਈ ਪਈ ਹਾਂ ਪੁੱਤ,
ਚੱਲ ਐਂ ਤਾਂ ਕਾਹਨੂੰ ਕਹਿੰਦੇ, ਕੋਈ ਨਾ ਮੰਮੀ, ਸਮਝ ਜੂਗਾ ਬਾਪੂ ਹੌਲੀ ਹੌਲੀ।
ਕਦੋਂ ਸਮਝੂ ਪੁੱਤ? ਹੈਂ ਹੁਣ ਇਹਨੂੰ ਆਪ ਤੋਂ ਹੀ ਸਮਝ ਆਉਣੀ ਚਾਹੀਦੀ ਹੈ, ਪੂਰਾ ਫਿਕਰ ਨਹੀਂ ਕਰਦਾ ਘਰ ਦਾ ਤਾਂ ਇਹ।
ਫਿਕਰ ਕਰਨ ਨੂੰ ਤੂੰ ਹੈਗੀ ਹੈ ਨਾ ਮੰਮੀ, ਲੋਕਾਂ ਦੇ ਜੂਠੇ ਭਾਂਡੇ ਮਾਂਜਣ ਨੂੰ ਤੂੰ ਹੈਗੀ ਹੈ, ਬਾਪੂ ਨੂੰ ਚੰਗਾ ਖਾਣਾ ਪੀਣਾ ਮਿਲ ਜਾਂਦਾ ਸਾਰਾ ਕੁਛ।
ਬਸ ਗੱਲ ਤਾਂ ਇਹੀ ਹੈ ਪੁੱਤ, ਹੁਣ ਕਰਾਂ ਵੀ ਕੀ ਮੈਂ। ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਜਾ ਜਾ ਕੇ ਰੋਟੀ ਗਰਮ ਕਰਕੇ ਦੇ ਦੇ ਉਹਨੂੰ। ਹਾਂ
ਦਿੰਨੀ ਆ, ਮੈਨੂੰ ਤਾਂ ਨਾ ਇੰਝ ਲੱਗਦਾ ਬਾਪੂ ਮੇਰੇ ਨਾਲ ਵੀ ਨਾ ਬੋਲਣ ਲੱਗ ਜੇ।
ਬੋਲਣ ਦਾ ਤਾਂ ਪਤਾ ਹੀ ਹੈ ਪੁੱਤ, ਉਹ ਕਿਹੜਾ ਵੇਖਦਾ ਵੀ ਇਹ ਮੇਰੀ ਧੀ ਹੈ ਜਾਂ ਉਹ ਮੇਰਾ ਪੁੱਤ ਹੈ। ਬਸ ਹੁਣ ਤਾਂ ਇੱਕੋ ਹੀ ਗੱਲ ਹੈ, ਹੁਣ ਤਾਂ ਪੈਸੇ ਚਾਹੀਦੇ ਸ਼ਰਾਬ ਵਾਸਤੇ। ਹਾਂ
ਕੋਈ ਨਾ, ਤੂੰ ਰੋਟੀ ਖਾ ਲਈ ਕਿ ਅਮ, ਲਿਆਵਾਂ?
ਅ ਮੈਂ ਤਾਂ ਖਾਇਆ ਹੀ ਪੁੱਤ ਉੱਥੇ ਦੋ ਰੋਟੀਆਂ।
ਖਾਏ ਚੰਗਾ।
ਹਾਂ ਆ ਤੁਹਾਡੇ ਵਾਸਤੇ ਲਿਆਈ ਸੀ। ਮੈਂ ਆਖਿਆ ਚਲੋ, ਕਹਿੰਦੇ ਸਾਗ ਬਣਿਆ ਪਿਆ, ਮੈਂ ਆਖਿਆ ਚੱਲ ਘਰੇ ਜਿਹੜੇ ਪੈਸਿਆਂ ਦੀ ਸਬਜ਼ੀ ਹੁਣ ਬਣਾਵਾਂਗੇ ਉਹੀ ਸ਼ਾਮ ਨੂੰ ਸਰ ਜੂਗਾ, ਤਾਂ ਕਰਕੇ ਪੁੱਤ ਕਰੀਏ।
ਹਾਂ, ਚੰਗਾ ਚੱਲ ਮੈਂ ਰੋਟੀ ਫੜਾਇਆ ਮੈਂ ਬਾਪੂ ਨੂੰ।
ਹਾਂ
ਆ ਜਾ ਤੂੰ ਵੀ ਇੱਧਰ, ਮੈਂ ਆਪੇ ਕਰ ਲੂੰਗੀ।
ਹਾਂ ਕੋਈ ਨਾ ਪੁੱਤ।
ਕਰੇ ਕੀ, ਇਹ ਜਵਾਕੜੀ ਨੂੰ ਵੀ ਫਿਕਰ ਲੱਗਿਆ ਰਹਿੰਦਾ। ਨਹੀਂ ਇਹੋ ਜਿਹੀਆਂ ਕੁੜੀਆਂ ਨੂੰ ਕਿਹੜੀ ਕਬੀਲਦਾਰੀ ਯਾਦ ਆਉਂਦੀ ਹੈ? ਹੈਂ, ਮਸਤ ਰਹਿੰਦੀ ਹੈ ਵਿਚਾਰੀ, ਸਾਰਾ ਦਿਨ ਫਿਕਰਾਂ 'ਚ ਰੁੱਝੀ ਰਹਿੰਦੀ ਹੈ। ਮੇਰਾ ਫਿਕਰ ਕਰਦੀ ਹੈ, ਭਰਾ ਦਾ ਫਿਕਰ ਕਰਦੀ ਹੈ, ਪਿਓ ਦਾ ਕਰਦੀ ਹੈ। ਕਰਾਂ ਕੀ ਬਸ, ਅਸੀਂ ਸੋਚਦੇ ਹਾਂ ਵੀ ਹੇ ਰੱਬਾ, ਐਡੀ ਮਾੜੀ ਕਿਸਮਤ ਕਿਉਂ ਲਿਖਤੀ ਮੇਰੀ ਤੇ ਮੇਰੇ ਜਵਾਕਾਂ ਦੀ। ਪਤਾ ਨਹੀਂ ਤੂੰ ਕਿੱਥੇ ਲੁਕਿਆ ਬੈਠਾ ਸਾਡੇ ਭਾ ਦਾ, ਸਾਡੀ ਵੀ ਸੁਣ ਲੈ, ਮੇਰੇ ਧੀ ਪੁੱਤਾਂ ਦੀ ਸੁਣ ਲੈ। ਕਿਉਂ ਦੁਖੀ ਕਰਦਾ ਰੱਬਾ, ਬਹੁਤ ਦੁਖੀ ਹੋਈ ਪਈ ਆ।
ਨਹੀਂ ਸੁਣੀ ਜਾਂਦੇ ਹਨਾ, ਬੋਰ ਹੋ ਗਏ ਯਾਰ।
ਹੋਰ ਅੱਕ ਗਏ ਗਾਣੇ ਸੁਣ ਸੁਣ ਕੇ, ਸਿਰ ਦੁਖਣ ਲੱਗ ਗਿਆ ਮੇਰਾ ਤਾਂ ਇੱਕ।
ਹੋਰ ਯਾਰ, ਹੋਰ ਚੱਲ ਆ ਜਾ।
ਤੈਨੂੰ ਪਤਾ ਰਾਤ ਪੀ ਬਾਹਲੀ ਲਈ, ਪੀ ਬਾਹਲੀ ਲਈ ਯਾਰ, ਸਿਰ ਜਾ ਭਾਰੀ ਹੋਣ ਲੱਗ ਗਿਆ।
ਹੈਂ, ਉਹ ਪੀ ਤਾਂ ਫਿਰ ਤੈਨੂੰ ਪਤਾ ਹੀ ਆ ਫਿਰ ਆਪਣਾ। ਉਹ ਖੜ ਜਾ, ਉਹ ਸ਼ੀਸ਼ਾ ਨਹੀਂ ਬੰਦ ਹੋਇਆ, ਚਾੜ ਦਾ ਖੜ ਜਾ।
ਹੋਰ ਸ਼ੀਸ਼ਾ ਕਾਹਨੂੰ ਬੰਦ ਹੋਊ ਹੁਣ ਤੇਰੇ ਤੋਂ? ਆ ਜਾ,
ਇਹ ਤੈਨੂੰ ਪਤਾ ਫਿਰ ਰਾਤ ਦਾ ਘਰੇ ਨਾ ਪਤਾ ਲੱਗ ਜੇ। ਵੈਸੇ ਮੈਂ ਘਰੇ ਪਤਾ ਤਾਂ ਨਹੀਂ ਲੱਗਣ ਦਿੰਦਾ।
ਉਹ ਧਿਆਨ ਨਾਲ ਰਿਹਾ ਕਰ ਮਾੜਾ ਜਿਹਾ ਤੂੰ ਯਾਰ।
ਹੈਂ,
ਮੈਂ ਧਿਆਨ ਨਾਲ ਜਾਈਂ ਘਰੇ, ਕਿਤੇ ਉਹੀ ਕੰਮ ਕਰਾ ਦੇ।
ਧਿਆਨ ਨਾਲ ਤਾਂ ਕੀ। ਨਹੀਂ ਨਹੀਂ, ਮੇਰਾ ਪਤਾ ਹੀ ਨਹੀਂ ਲੱਗਦਾ ਆਪਣੇ।
ਹਾਂ ਹਾਂ, ਇਹ ਤਾਂ ਪਤਾ ਕਾਹਨੂੰ ਲੱਗਣ ਦੇਣਾ, ਤੂੰ ਐਂ ਸ਼ਿਕਾਰੀ ਆ।
ਓਏ ਮੇਰੀ ਭਾਬੀ ਵਾਲਾ, ਜੇ ਪਤਾ ਵੀ ਲੱਗ ਗਿਆ ਭਾਬੀ ਸਾਂਭ ਲੈਂਦੀ ਹੈ।
ਅੱਛਾ ਠੀਕ ਹੈ, ਫੇਰ ਠੀਕ ਹੈ। ਚੱਲ ਭਾਬੀ ਚੰਗੀ ਹੈ ਤੇਰੀ।
ਭਾਬੀ ਪਿਆਰ ਵਾਲਾ ਕਰਦੀ ਹੈ। ਹਾਂ, ਵਾਲੀ ਚੰਗੀ ਹੈ ਵਿਚਾਰੀ ਯਾਰ, ਮਾਵਾਂ ਵਰਗੀ ਹੈ ਮੇਰੀ ਤਾਂ ਹਨਾ।
ਓਏ ਚੰਗਾ ਤਾਂ ਭਰਾ ਵੀ ਤੇਰਾ ਬਹੁਤ ਆ। ਗੱਲ ਆਏਂ ਆ ਵੀ ਆ, ਹਾਂ ਫਿਰ ਆਏਂ ਆ, ਆਪਦੇ ਨੂੰ ਕਹਿੰਦਾ ਹੁੰਦਾ ਬੰਦਾ, ਬਗਾਨੇ ਨੂੰ ਥੋੜੀ ਕਹਿੰਦਾ ਹੁੰਦਾ।
ਓਏ ਉਹ ਤਾਂ ਉਹਦੇ ਵਰਗੀ ਤੇਰੀ, ਉਹਦਾ ਹੀਰਾ ਬੰਦਾ। ਓਏ ਆਹੋ, ਉਹ ਤਾਂ ਮੈਨੂੰ ਸਮਝਾਉਂਦਾ ਵੀ ਮੇਰੇ ਨਾਲ ਕੰਮ ਕਰ ਲਾ, ਵੀ ਆਪਣਾ ਕੰਮ ਵਧੀਆ ਚੱਲਦਾ ਜਦੋਂ ਹਨਾ, ਤੂੰ ਨਾਲੇ ਤਾਂ ਸੈਟਲ ਹੋ ਜਾਏਗਾ, ਤੇਰਾ ਵਿਆਹ ਕਰ ਦਾਂਗੇ।
ਹਾਂ ਹਾਂ, ਉਹੀ ਤਾਂ ਗੱਲ ਆ।
ਪਰ ਤੈਨੂੰ ਪਤਾ ਵਿਆਹ ਫਿਰ ਹਜੇ ਯਾਰ, ਫਿਰ ਨਿਆਰੇ ਵੀ ਲੈਣੇ ਐ।
ਕਿੱਥੇ ਹਜੇ ਕਿੱਥੇ ਕੀ ਕਰੇਗਾ, ਗੱਲ ਤਾਂ ਉਹੀ ਆ। ਆ ਦੇਖ ਲੈ ਹੁਣ ਤੈਨੂੰ ਇੰਨੀ ਮਹਿੰਗੀ ਗੱਡੀ ਦੀ ਫੜਾਈ ਬੈਠਾ ਹੈਗਾ।
ਉਹ ਜਿਹੜੇ ਸਵਾਦ ਹੁਣ, ਮੇਰੀ ਗੱਲ ਸੁਣ, ਹੁਣ ਆਪਾਂ ਪਹਾੜਾਂ ਪਹੂੜਾਂ ਜਾਂਦੇ ਆ ਯਾਰ, ਘਰ ਵਾਲੀਆਂ ਲੈ ਕੇ ਜਾਵਾਂਗੇ ਯਾਰ, ਸਵਾਦ ਹੀ ਨਹੀਂ ਆਉਂਦਾ।
ਹਾਂ ਫਿਰ ਗੱਲ ਤਾਂ ਉਹੀ ਆ।
ਯਾਰਾਂ ਦੋਸਤਾਂ ਨਾਲ ਹੀ ਸਵਾਦ ਆਉਂਦਾ ਯਾਰ, ਮਾਹੌਲ ਹੀ ਉੱਥੇ ਬਣਦਾ ਪੂਰਾ।
ਕਿੱਥੇ, ਇਹ ਤਾਂ ਹੈ, ਸਹੀ ਗੱਲ ਆ। ਹੋਰ ਮਾਹੌਲ ਹੀ ਉੱਥੇ ਬੰਦ, ਜਿੱਥੇ ਬੁੜੀਆਂ ਆ ਗਈਆਂ ਫਿਰ ਉੱਥੇ ਓਕੇ ਆ ਵਾ ਜਮਾ ਘੈਂਟ ਜਮਾ।
ਭਾਬੀ ਕਿਵੇਂ ਸੱਚ ਤੂੰ ਦੱਸ ਦੇ, ਸਹੇਲੀ ਕਿਵੇਂ ਹੈਂ? ਘੈਂਟ ਆ।
ਹਾਂ ਸਿਰਾ ਸਿਰਾ ਇੱਕ ਦੋ ਹੀ ਆ।
ਕਿੰਨੀਆਂ ਨੇ ਕਿੰਨੀਆਂ ਨੇ? ਇੱਕ ਦੋ?
ਹਾਂ
ਤੂੰ ਤਾਂ ਐਂ ਦੱਸਦਾ ਜਿਵੇਂ ਉਹ ਨੰਬਰ ਪਾਉਣਾ ਹੁੰਦਾ।
ਨਾ ਨਾ ਹੋਰ ਨਾ ਨਾ ਲੈ ਯਾਰ ਤੇਰੇ ਤੋਂ ਕੁਛ ਓਲਾ ਗਾ।
ਹਾਂ, ਇੱਕ ਦੋ ਹੀ ਆ, ਸੋਚ ਕੇ ਦੱਸਿਆ ਹੋਣਗੀਆਂ ਤਾਂ ਵੱਧ ਤੇਰੀਆਂ, ਪਰ ਮੇਰੇ ਹਿਸਾਬ ਨਾਲ ਤੇਰੀ ਇੱਕ ਵੀ ਨਹੀਂ ਹੋਣੀ।
ਨਾ ਨਾ ਐ ਲੈ ਚੱਲ ਫਿਰ ਐਂ ਕਰ ਲਾ, ਇੱਥੇ ਆ ਜਾ ਫਿਰ।
ਇੰਨਾ ਤਾਂ ਹੈ ਨਹੀਂ ਤੂੰ ਨਾ, ਇੰਨੇ ਵਾਲਾ ਤਾਂ ਤੂੰ ਹੈ ਨਹੀਂ।
ਹੋਰ ਸੁਣਾ।
ਵਧੀਆ ਵੈਸੇ, ਤੂੰ ਸੁਣਾ ਕੀ ਹੁੰਦਾ?
ਚੱਲ ਫਿਰ ਹੁਣ ਗਾਲਾਂ ਗੁਲਾਂ ਤਾਂ ਨਹੀਂ ਪੈਂਦੀਆਂ ਤੈਨੂੰ?
ਨਾ ਨਾ, ਬਸ ਚੱਲਿਆ ਯਾਰ, ਦੇਖਦੇ ਆ। ਗੱਡੀ ਤਾਂ ਸਹੀ ਖੜੀ ਆ, ਵਿਚਾਲੇ ਹੀ ਖੜ ਜਾਂਦੇ।
ਤੇ ਬਾਈ ਘਰੇ ਹੋਊਗਾ?
ਤਾਂ ਥਾਰ ਆ ਬਾਬਾ,
ਨਹੀਂ ਨਹੀਂ ਠੀਕ ਆ ਬਸ ਓਕੇ ਆ, ਇਹਨੂੰ ਕੌਣ ਬੁਲਾਉਂਦਾ ਯਾਰ।
ਗੱਡੀ ਵਾਲਾ ਕੋਈ ਵਿੱਚ ਮਾਰਦਾ ਨਹੀਂ।
ਹੂੰ
ਠੀਕ ਹੈ, ਵੀ ਲੋਹਾ ਹੈ ਤਾਂ ਸਾਡੀ ਇਕੱਠੀ ਹੋ ਜੂਗੀ।
ਗੱਲ ਤਾਂ ਹੋਈ, ਇਹਨੂੰ ਕੁਛ ਨਹੀਂ ਹੋਣਾ।
ਜਿਹੋ ਜੀ ਕੰਧ 'ਚ ਮਾਰ ਲਈ, ਉਹੋ ਜੀ ਸਾਡੀ ਥਾਰ 'ਚ ਮਾਰ ਲਈ, ਇੱਕੋ ਗੱਲ ਹੀ ਹੈ।
ਹਾਂ ਉਹੀ ਤਾਂ ਗੱਲ ਆ। ਹੋਰ ਤੇ ਬਾਈ ਘਰੇ ਹੋਊਗਾ?
ਵਧੀਆ ਬਸ। ਕੌਣ ਫੋਨ ਜਾ ਕਰੀ ਜਾਂਦਾ? ਘਰੋਂ ਫੋਨ ਜਾਈ ਜਾਂਦਾ, ਭਾਬੀ ਦਾ ਹੀ ਫੋਨ ਹੈਗਾ।
ਬਾਈ ਬਾਈ ਘਰੇ ਹੋਊਗਾ ਨਾ?
ਹੈਂ? ਹਾਂ ਘਰੇ, ਪਤਾ ਨਹੀਂ, ਮੈਂ ਤਾਂ ਹਜੇ ਗਈ ਨਹੀਂ, ਦੇਖਦਾ ਹੈਗਾ।
ਬੋਲਦਾ ਤਾਂ ਨਹੀਂ? ਤਾਂ ਦੇਖ ਲੈ ਜਾ ਕੇ ਕਿਤੇ ਉਹੀ ਕੰਮ ਕਰਾ ਦੇ।
ਨਹੀਂ ਬਾਈ ਤਾਂ ਕੰਮ ਤੇ ਹੋਊ, ਟਾਈਮ ਵਾਹਵਾ ਹੋ ਗਿਆ, ਇੱਕ ਚਾਲੀ ਹੋ ਗਏ।
ਹਾਂ ਨਾਲੇ ਆਏ ਆ ਫਿਰ ਉਹ ਤਾਂ ਸਿਆਣਾ ਗਾ।
ਚੱਲ ਚੰਗਾ ਯਾਰ, ਹੈਂ, ਮੈਨੂੰ ਦੇ ਇਜਾਜ਼ਤ। ਹਾਂ ਹਾਂ, ਠੀਕ ਹੈ ਠੀਕ ਹੈ।
ਠੀਕ ਹੈ ਠੀਕ ਹੈ, ਓਕੇ ਸਰ, ਮਿਲਦੇ ਆ ਫਿਰ।
ਹਾਂ ਹਾਂ, ਚੱਲ ਚੰਗਾ।
ਹੁਣ ਆਏਗਾ?
ਹਾਂ, ਸ਼ਾਮ ਨੂੰ ਦੇਖਦੇ ਆਂ।
ਚੱਲ ਠੀਕ ਹੈ ਫਿਰ ਸ਼ਾਮ ਨੂੰ ਮਿਲਦੇ ਆ।
ਠੀਕ ਹੈ, ਹੁਣ ਤਾਂ ਰੋਟੀ ਰੂਟੀ ਖਾ ਕੇ, ਵੈਸੇ ਤਾਂ ਆਪਾਂ ਬਾਹਰੋਂ ਖਾ ਲਿਆ ਸੀਗਾ, ਵਧੀਆ ਹੈਗਾ, ਪਰ ਦੇਖਦੇ ਚੱਲ।
ਹਾਂ ਚੱਲ ਜੇ ਲੋਟ ਜਿਹਾ ਲੱਗਿਆ ਤਾਂ ਖਾ ਲਈ, ਬਣੀ ਪਈ ਹੋਊਗੀ, ਬਣਾ ਦੂਗੀ ਭਾਬੀ ਤੈਨੂੰ।
ਹਾਂ ਹਾਂ, ਚੱਲ ਚੱਲ। ਓਏ ਭਾਬੀ ਦਾ ਨਾ ਹੀ ਨਹੀਂ ਕਰਦੀ ਵਿਚਾਰੀ।
ਓਕੇ ਚੰਗਾ, ਠੀਕ ਹੈ ਠੀਕ ਹੈ, ਓਕੇ ਸ਼ਾਮ ਨੂੰ ਫੋਨ ਕਰ ਲਈ।
ਚੱਲ ਚੰਗਾ ਯਾਰ, ਠੀਕ ਹੈ, ਧਿਆਨ ਨਾਲ ਜਾਈਂ, ਮਾੜਾ ਨਾ ਜਾਈਂ ਵੀਰ, ਮੂੰਹ ਮੂੰਹ ਜਿਹਾ ਸੁੱਜਿਆ ਵਾ ਤੇਰਾ ਦਾਰੂ ਕਰਕੇ, ਧਿਆਨ ਨਾਲ ਜਾਈਂ।
ਉਹ ਨਾ ਨਾ ਤੂੰ ਧਿਆਨ ਰੱਖ ਬਸ ਆਪਦਾ ਮਾੜਾ ਜਿਹਾ।
ਠੀਕ ਹੈ ਠੀਕ ਹੈ ਠੀਕ ਹੈ, ਚੱਲ ਚੰਗਾ ਓਏ, ਲੈ ਉਹ ਨਜ਼ਾਰੇ।
ਓਕੇ।
ਹਰਪ੍ਰੀਤ,
ਹਾਂਜੀ ਬਾਪੂ,
ਪਾਣੀ ਪਿਆ ਕੁੜੀਏ।
ਲਿਆਉਣੀ ਆ। ਆ ਲਓ ਬਾਪੂ। ਬਾਪੂ ਫੇਰ ਵੀ ਆਏ ਤੁਸੀਂ? ਕਿੰਨੇ ਵਾਰ ਕਿਹਾ ਵੀ ਤੁਸੀਂ ਦਾਰੂ ਛੱਡ ਦਿਓ।
ਕਿਹੜੀ ਦਾਰੂ ਪੀ ਕੇ ਆਇਆ ਅੱਜ ਮੈਂ? ਕਿ ਤੈਨੂੰ ਮਾਂ ਵਾਲੀਆਂ ਆਦਤਾਂ ਪੈ ਗਈਆਂ ਬਸ। ਅੰਦਰ ਮਗਰੋਂ ਬਣੂ ਪਹਿਲਾਂ ਲੱਗ ਜਾਂਦੇ, ਦਾਰੂ ਪੀ ਆਇਆ ਤੂੰ, ਆਹ ਕਰਿਆ ਤੂੰ। ਨੋਟ ਪੁੱਛਦੇ ਮੇਰੇ ਕੋਲੇ ਰੋਜ਼ ਦਾਰੂ ਪੀਣ ਨੂੰ।
ਦਾ ਬਾਪੂ ਦਾਰੂ ਤਾਂ ਪੀਤੀ ਆ, ਇਹ ਤਾਂ ਸਾਫ਼ ਹੀ ਪਤਾ ਲੱਗੀ ਜਾਂਦਾ।
ਓਏ ਉਹ ਤਾਂ ਉੱਥੇ ਉਹ ਲਾਈ ਜਾਂਦੇ ਸੀ ਬੰਦੇ ਦੇ ਪੈਗ ਚੌੜ ਚੌੜ ਚ, ਮੈਨੂੰ ਕਹਿੰਦਾ ਬਾਈ ਪੀ ਲੈ ਮਾੜੀ ਜੀ।
ਰੋਜ਼ ਹੀ ਚੋੜ ਕਰਦੇ ਬਾਪੂ ਤੁਹਾਡੇ ਨਾਲ।
ਓਏ ਐਵੇਂ ਨਹੀਂ ਕਰਿਆ ਕਰ ਤੂੰ। ਦਾਰੂ ਪੀ ਆਇਆ, ਦਾਰੂ ਪੀ ਆਇਆ। ਕੀ ਹੋਇਆ ਜੇ ਭੋਰਾ ਪੀ ਲਈ ਤਾਂ?
ਘਰੇ ਕਲੇਸ਼ ਹੁੰਦਾ ਬਾਪੂ,
ਕਿਉਂ, ਕਿਹੜਾ ਕਲੇਸ਼ ਹੁੰਦਾ?
ਐਵੇਂ ਤੁਸੀਂ ਦੋਨੇ ਆਪਸ 'ਚ ਲੜਦੇ ਰਹਿੰਦੇ ਹੋ।
ਉਹ ਤੇਰੀ ਮਾਂ ਨੂੰ ਤਾਂ ਆਦਤ ਹੈ ਲੜਨ ਦੀ, ਉਹ ਤਾਂ ਹਰ ਗੱਲ ਤੇ ਲੜਨ ਨੂੰ ਤਿਆਰ ਬੈਠੀ ਰਹਿੰਦੀ ਹੈ।
ਸਹੀ ਗੱਲ ਤੇ ਲੜਦੀ ਹੈ ਬਾਪੂ।
ਆਹੋ,
ਦਾਰੂ ਪੀਣ ਤੇ ਰੋਕਦੇ ਤੁਹਾਨੂੰ, ਤੁਸੀਂ ਦਾਰੂ ਪੀਣ ਤੇ ਨਹੀਂ ਰੁਕਦੇ। ਕਾਹਤੋਂ ਪੀਂਦੇ ਹੋ? ਸਾਨੂੰ ਪਤਾ ਤਾਂ ਹੋਵੇ ਵੀ ਕੀ ਗੱਲ ਹੈ ਤੁਹਾਡੇ ਮਨ 'ਚ।
ਕੁਛ ਨਹੀਂ ਹੈ, ਸਮਝੀ ਨਾ? ਬਸ ਮੈਂ ਥੱਕਿਆ ਹਾਰਿਆ ਹੁਣ ਭੋਰਾ ਪੀ ਲੈਂਦਾ। ਸਾਰਾ ਦਿਨ ਕੰਮ ਕਰਦਾ, ਹੱਡ ਟੁੱਟਣ ਲੱਗ ਜਾਂਦੇ ਆ।
ਬਾਪੂ ਦਾਰੂ ਛੱਡ,
ਨਾਲੇ ਮੈਂ ਇਕੱਲਾ ਪੀਂਦਾ, ਸਾਰੀ ਦੁਨੀਆ ਦਾਰੂ ਪੀਂਦੀ ਹੈ। ਆ ਠੇਕੇ ਐਵੇਂ ਤਾਂ ਨਹੀਂ ਖੁੱਲੇ ਹੋਏ।
ਸਾਰੀ ਦੁਨੀਆ ਨੂੰ ਪੀ ਜਾਣ ਦੋ, ਪਰ ਬਾਪੂ ਤੁਸੀਂ ਛੱਡ ਦੋ। ਸਾਡੇ ਬਾਰੇ ਸੋਚ ਲਓ, ਜੇ ਤੁਹਾਨੂੰ ਕੁਝ ਹੋ ਗਿਆ ਕੌਣ ਆ ਸਾਡਾ?
ਤੇ ਕੀ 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 ਸੋਚਣਾ ਕੀ ਹੋ ਤੁਹਾਨੂੰ ਹੈ, ਦੱਸ
ਬਾਪੂ ਸਾਨੂੰ ਤਾਂ ਪਹਿਲੇ ਨਹੀਂ ਸ਼ਰੀਕ ਸਿਆਣਦੇ, ਤੁਹਾਡੇ ਬਿਨਾਂ ਜੇ ਤੁਹਾਨੂੰ ਕੁਝ ਹੋ ਗਿਆ ਤਾਂ ਉਹਨਾਂ ਨੇ ਫਿਰ ਤਾਂ ਜੰਮੀ ਨਹੀਂ ਸਾਨੂੰ ਬੁਲਾਉਣਾ।
ਕੀ ਹੋ ਜੂ ਮੈਨੂੰ? ਕੁਛ ਨਹੀਂ ਹੁੰਦਾ ਮੈਨੂੰ, ਚੰਗਾ ਭਲਾ ਮੈਂ ਹੈ। ਮੈਂ ਕਿਸੇ ਨੂੰ ਦੇਣਾ ਕੁਛ? ਲੈਣਾ ਹੀ ਹੋਊ ਕਿਸੇ ਤੋਂ ਮੈਂ।
ਕਾਹਤੋਂ ਪੀਂਦੇ ਹੋ ਤੁਸੀਂ?
ਫਿਰ ਉਹੀ ਗੱਲ,
ਦੱਸ ਦੇ ਨਾ ਬਾਪੂ, ਕੋਈ ਗੱਲ ਤਾਂ ਹੋਣੀ।
ਕੁਛ ਨਹੀਂ, ਬਸ ਕੁਛ ਨਹੀਂ। ਤੂੰ ਨਿਆਣੀ ਹੈ ਬਸ, ਤੂੰ ਇਹਨਾਂ ਗੱਲਾਂ 'ਚ ਨਾ ਪੈ। ਆਈ ਨਾ ਸਮਝ? ਕਿਉਂ ਪੀਂਦੇ ਆ, ਕਿੱਥੋਂ ਪੀਂਦੇ ਆ, ਐਵੇਂ ਖਾਮ ਖਾ ਦੀਆਂ ਮਾਂ ਵਾਲੀਆਂ ਗੱਲਾਂ। ਤੇਰੀ ਮਾਂ ਵੀ ਇਹੀ ਪੁੱਛੀ ਹੋਊ।
ਆਹੋ, ਜੇ ਮੰਮੀ ਪੁੱਛਦੀ ਫਿਰ ਉਹਨੂੰ ਕਿਹੜਾ ਦੱਸਦਾ ਨੇ, ਉਹਨੂੰ ਵੀ ਕੋਈ ਗੱਲ ਨਹੀਂ ਦੱਸਦੇ।
ਤੇ ਕੀ
ਸਮਾਂ ਦੇ ਉਹਨੂੰ ਤਾਂ ਕੁੱਟਣ ਲੱਗ ਜਾਂਦੇ ਹੋ ਵਿਚਾਰੀ ਨੂੰ।
ਤੇ ਕੁੱਟੂਗਾ ਹੀ ਜਦੋਂ ਹਟਦੀ ਨਹੀਂ ਉਹ।
ਇਹੀ ਕਲੇਸ਼ ਮੈਨੂੰ ਚੰਗਾ ਨਹੀਂ ਲੱਗਦਾ। ਇਸ ਪਿੱਛੇ ਦੇਖ, ਦਾਰੂ ਪਿੱਛੇ ਕਿੰਨਾ ਕੁਛ ਹੋ ਗਿਆ। ਚੰਗਾ ਸੋਹਣਾ ਘਰ-ਬਾਰ ਸੀਗਾ, ਵਧੀਆ ਜ਼ਮੀਨ ਸੀ, ਸਾਰਾ ਕੁਛ ਵਿਕ ਗਿਆ। ਆ ਕਿਰਾਇਆਂ ਤੇ ਧੱਕੇ ਖਾਂਦੇ ਫਿਰਦੇ ਆ
ਤੇ ਮੈਂ ਮੈਂ ਵੇਚਤਾ।
ਦਾਰੂ ਕਰਕੇ।
ਕਿਉਂ ਮੈਂ ਦਾਰੂ ਚ ਮਕਾਨ ਵੇਚਤਾ? ਇਹਦਾ ਬੇੜਾ ਬੈਠਾ ਤੇਰੇ ਚਾਚੇ ਕਾ।
ਉਹਨਾਂ ਦਾ ਕਿਉਂ ਬੈਠਾ?
ਤੇ ਹੋਰ ਹੌਲੀ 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 ਮਾਰ ਮਾਰ ਝੂਠ ਸਾਈਨ ਕਰਾਈ ਗਏ, ਮਾਰ ਕੇ ਠੱਗੀ ਸਾਰਾ ਕੁਝ ਸਾਂਭ ਗਏ ਉਹ, ਜ਼ਮੀਨ ਸਾਰੀ ਲੈ ਗਏ ਉਹ।
ਹਾਂ, ਜੇ ਬਾਪੂ ਸੁਰਤ ਹੁੰਦੀ ਪੜ੍ਹਦੇ ਤੁਸੀਂ ਵੀ ਕਾਹਦੇ ਤੇ ਸਾਈਨ ਕਰਾਈ ਜਾਂਦੇ ਆ? ਉਹ ਤਾਂ ਰੱਜੇ ਨੇ ਬਸ ਸਾਈਨ ਕਰੀ ਗਏ ਤੇ ਉਹ ਸਾਰਾ ਕੁਝ ਲਈ ਗਏ ਆਪਣੇ ਤੋਂ।
ਨਾ ਤਾਂ ਫਿਰ ਉਦੋਂ ਤਾਂ ਤੇਰੀ ਮਾਂ ਵੀ ਪੱਖ ਪੂਰਦੀ ਸੀ ਵੀ ਇਹ ਤਾਂ ਸਾਰੀ ਗਾਲ ਦੂ, ਦਾਰੂ ਚ ਹੀ ਪੀ ਜੂਗਾ, ਦਾਰੂ ਪੀਂਦਾ ਹੈ, ਇਹ ਸਾਰੀ ਗਹਿਣੇ ਕਰ ਦੂ, ਮਕਾਨ ਵੇਚ ਦੂ, ਕੁਛ ਨਹੀਂ ਹੁੰਦਾ, ਚੱਲ ਕਰਦੇ ਸੈਂ ਚਾਰ ਪੈਸੇ ਆ ਜਾਣਗੇ।
ਹੁਣ ਕੀ ਪਤਾ ਸੀ ਉਹੀ ਬੇਈਮਾਨੀ ਕਰਨਗੇ ਆਪਣੇ ਨਾਲ।
ਤੇ ਫਿਰ ਕੀ ਕੁਛ ਨਹੀਂ ਸੀ ਮੇਰੇ ਕੋਲ, ਕੀ ਨਹੀਂ ਸੀ ਬਣਾਇਆ ਮੈਂ, ਤੁਹਾਡੇ ਲਈ ਬਣਾਇਆ ਸੀ। ਤਾਂ ਹੁਣ ਮੈਨੂੰ ਕੀ ਪਤਾ ਸੀ ਵੀ ਉਹ ਮਾਂ ਜਾਇਆ ਮੇਰੇ ਨਾਲ ਹੀ ਐਂ ਕਰ ਜੂ। ਕਿਹਾ ਚੱਲ ਕੋਈ ਨਹੀਂ, ਭਰਾ ਹੈ, ਕਿਹੜਾ ਬਗਾਨੀ ਥਾਂ ਤੇ ਕੁਛ ਹੁੰਦਾ।
ਬਾਪੂ
ਪਰ ਠੀਕ ਨਹੀਂ ਕੀਤਾ ਉਹਨਾਂ ਨੇ ਮੈਨੂੰ।
ਉਹਨਾਂ ਨੇ ਜਿਹੜਾ ਕੁਝ ਕਰਨਾ ਸੀ ਆਪਣੇ ਨਾਲ ਕਰਤਾ, ਠੀਕ ਹੈ, ਪਰ ਤੁਸੀਂ ਤਾਂ ਦਾਰੂ ਦਾ ਖਹਿੜਾ ਛੱਡ ਦੋ। ਕੋਈ ਨਾ ਆਪਾਂ ਦੁਬਾਰਾ ਬਣਾ ਲਾਂਗੇ ਸਾਰਾ ਕੁਝ। ਪਰ ਬਾਪੂ ਜਿਹੜੀ ਦਾਰੂ ਤੂੰ ਕਹਿੰਦਾ ਨਾ ਮਾੜੀ ਮੋਟੀ ਪੀਣਾ, ਆ ਮਾੜੀ ਮੋਟੀ ਵੀ ਪੀਣਾ ਛੱਡ ਦੇ।
ਓਏ ਕੀ ਹੋ ਜੂ, ਕੀ ਦੁਬਾਰਾ ਬਣ ਜੂ, ਕਾਹਦੇ ਨਾਲ ਬਣ ਜੂ? ਅੱਜ ਕੱਲ੍ਹ ਸੌਖੀਆਂ ਜ਼ਮੀਨਾਂ ਬਣਾਉਣੀਆਂ, ਮਕਾਨ ਬਣਾਉਣੇ। ਤੂੰ ਤਾਂ ਐਵੇਂ ਗੱਲਾਂ ਕਰੀ ਜਾਂਦੀ ਹੈ, ਗੱਲਾਂ ਗੱਲਾਂ 'ਚ ਹੀ ਸਾਰਾ ਕੁਝ ਹੋ ਜੂ।
ਠੀਕ ਹੋ ਜੂ ਜੇ ਬਾਪੂ, ਜੇ ਤੁਸੀਂ ਕਰੋ ਤਾਂ।
ਕੁਛ ਨਹੀਂ, ਕੀ ਹਾਂ ਕੀ ਕਰਨਾ ਮੈਂ, ਮੈਨੂੰ ਗਹਿਣੇ ਤੇ ਰਹਿ ਜਾ ਕੇ ਸਾਰਾ ਟੱਬਰ।
ਦਾਰੂ ਬੰਦ ਕਰ ਦੋ ਬਸ। ਇਹ ਗੱਲਾਂ ਕਿਉਂ ਕਰੀ ਨਾ ਬਾਪੂ, ਗੱਲ ਤਾਂ ਸਿਰਫ ਦਾਰੂ ਦੀ ਹੈ, ਦਾਰੂ ਕਰਕੇ ਆਪਣੇ ਘਰੇ ਕਲੇਸ਼ ਹੁੰਦਾ ਹੈ।
ਹਾਂ ਉਹ ਨਹੀਂ ਹੁੰਦਾ, ਮੈਂ ਕੁਛ ਬੋਲਿਆ, ਮੈਂ ਆ ਕੇ ਬਹਿ ਜਾਣਾ ਇੱਥੇ, ਮੈਂ ਬਹਿ ਜਾਂਦਾ, ਮੈਂ ਪਾਣੀ ਮੰਗ ਲਾਂ, ਤੁਸੀਂ ਕਹਿੰਦੇ ਕਲੇਸ਼ ਹੋ ਗਿਆ।
ਠੀਕ ਹੈ ਬਾਪੂ, ਗੱਲ ਪਾਣੀ ਦੀ ਨਹੀਂ ਹੈਗੀ ਬਾਪੂ, ਬਸ ਮੈਂ ਨਹੀਂ ਸਮਝਾਉਣਾ, ਨਾ ਹੀ ਤੁਸੀਂ ਸਮਝਣਾ।
ਹਾਂ ਆਈ ਮਾਂ ਵਾਲੇ ਲੱਛਣ ਇਹਦੇ ਹੈ। ਜੇ ਉਹਨੂੰ ਕੁਛ ਕਹਿਣ ਲੱਗੋ ਤੁਰ ਜੂਗੀ, ਚੱਲ ਜਾਓ, ਮੈਂ ਤੁਹਾਨੂੰ ਬੁਲਾਨਾ, ਮੈਂ ਆਪਣੀ ਮਰਜ਼ੀ ਹੈ ਮੇਰੀ।
ਉਹ ਦੇ ਲਾਡੀ। ਹਰਮਨ, ਛੇਤੀ ਆ, ਮੇਰੀ ਗੱਲ ਸੁਣ ਭੱਜ ਕੇ।
ਹਾਂ ਭਾਬੀ। ਦੱਸ ਦੱਸ ਕੀ ਹੋ ਗਿਆ?
ਤੇਰਾ ਨਾ ਬਾਈ ਆਈ ਜਾਂਦਾ ਤੇ ਉਹਦੇ ਸਾਹਮਣੇ ਮੈਂ ਤੈਨੂੰ ਲੜੂੰਗੀ, ਚੁੱਪ ਕਰਕੇ ਸੁਣੀ ਜਾਈ ਤੇ ਸੌਰੀ ਸੌਰੀ ਕਰੀ ਜਾਈ, ਠੀਕ ਹੈ?
ਠੀਕ ਹੈ ਠੀਕ ਹੈ, ਆਪਾਂ ਨਾਟਕ ਕਰਨਾ।
ਕਿਉਂਕਿ ਤੇਰੇ ਵੀਰੇ ਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਜੇ ਹਾਂ ਹਾਂ ਨਾਟਕ ਕਰਨਾ, ਉਹਨੇ ਕਿਹਾ ਸੀ, ਕਹਿੰਦਾ ਜਾਂ ਤੂੰ ਇਹਦੇ ਕੰਨ ਪੱਟ ਦੇ, ਨਹੀਂ ਤਾਂ ਇਹਦੇ ਕੰਨ ਮੈਂ ਪੱਟੂੰਗਾ।
ਠੀਕ ਹੈ,
ਤੈਨੂੰ ਪਤਾ ਹੀ ਤੇਰੇ ਵੀਰੇ ਦਾ ਤਾਂ।
ਫਿਰ ਤੂੰ ਹੀ ਸੁਣਾ ਦੇ ਫਿਰ ਮੈਨੂੰ ਚਾਰ ਗੱਲਾਂ।
ਚੱਲ ਇੱਕ ਮਿੰਟ, ਆ ਗਿਆ ਨਾ।
ਚੱਲ ਇੱਥੇ ਹੀ ਹੋ ਗਿਆ।
ਤੈਨੂੰ ਪਤਾ ਨਹੀਂ ਲੱਗਦਾ ਹੈ? ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਗੱਲ ਮੰਨ ਲਿਆ ਕਰ ਕਿਸੇ ਦੀ, ਪਰ ਤੂੰ ਕਿਹੜਾ ਕਿਸੇ ਦੀ ਸੁਣਦਾ? ਸੁਣਦਾ ਤਾਂ ਕਿਸੇ ਦੀ, ਕਿਸੇ ਦੀ ਨਹੀਂ ਸੁਣਦਾ। ਤੂੰ ਤਾਂ ਤਪਾ ਤਾ ਸਾਨੂੰ ਸੱਚੀ।
ਅੱਗੇ ਤੋਂ ਨਹੀਂ ਕਰਦਾ ਭਾਬੀ, ਅੱਗੇ ਤੋਂ ਨਹੀਂ ਕਰਦਾ ਭਾਬੀ, ਸੱਚੀ।
ਹਾਂ, ਅੱਗੇ ਤੋਂ ਨਹੀਂ ਕਰਦਾ।
ਇੱਕ ਵਾਰੀ ਮਾਫ ਕਰ ਦੇ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਤੂੰ ਯਾਰ ਦੋਸਤਾਂ ਨਾਲ ਨਾ ਬਾਹਲਾ ਫਿਰਿਆ ਕਰ। ਇਹੋ ਜਿਹੇ ਤੇਰੇ ਯਾਰ ਦੋਸਤ ਆ ਤੈਨੂੰ ਲਈ ਫਿਰਦੇ ਆ। ਇਹਨੂੰ ਮੈਂ ਐਂ ਦੱਸ, ਇੰਨੇ ਪੈਸੇ ਡਾਉਣਾ ਤੇ ਜੋੜ ਨਹੀਂ ਸਕਦਾ ਦੋ ਚਾਰ ਪੈਸੇ?
ਫਿਰ ਵੀਰਾ ਕਮਾਉਂਦਾ ਹੈ, ਮੈਂ ਡਾ ਦਿੰਦਾ।
ਆਹੋ, ਵੀਰਾ ਤੇਰਾ ਕਮਾਉਂਦਾ, ਕਿੰਨਾ ਟਾਈਮ ਕਮਾਈ ਜਾਊਗਾ? ਤੂੰ ਆਪ ਨਾ ਕਮਾਈ, ਤੂੰ ਆਪ ਨਾ ਕਿਸੇ ਚੀਜ਼ ਨੂੰ ਹੱਥ ਲਾਈ। ਤੈਨੂੰ ਕਿੰਨੇ ਵਾਰੀ ਕਿਹਾ ਹਰਮਨ, ਕਿੰਨੇ ਵਾਰੀ ਤੈਨੂੰ ਮੈਂ, ਤੂੰ ਮੇਰੀ ਇੱਕ ਨਹੀਂ ਸੁਣਦਾ। ਮੁੜ ਕੇ ਤੇਰੇ ਕਰਕੇ ਤੇਰਾ ਬਾਈ ਮੈਨੂੰ ਲੜਦਾ ਵੀ ਤੂੰ ਨਹੀਂ ਕੁਛ ਕਹਿੰਦੀ।
ਚੱਲ ਚੰਗਾ ਭਾਬੀ, ਨਹੀਂ ਕਰਦਾ ਅੱਗੇ ਤੋਂ।
ਹਾਂ, ਏਦੋਂ ਮੁੜ ਕੇ ਘਰੋਂ ਪੈਰ ਨਹੀਂ ਪੱਟਣਾ ਤੂੰ, ਠੀਕ ਹੈ ਨਾ?
ਠੀਕ ਹੈ।
ਮੈਨੂੰ ਘਰੋਂ ਬਾਹਰ ਦਿਸਣਾ ਨਹੀਂ ਚਾਹੀਦਾ, ਤੂੰ ਅੰਦਰ ਹੀ ਬੈਠਣਾ ਬਸ। ਜਾ।
ਘਰੋਂ ਬਾਹਰ ਤਾਂ ਉਵੇਂ ਨਹੀਂ ਦਿਸਣਾ।
ਆਹੋ ਹਾਂ, ਘਰੋਂ ਬਾਹਰ ਨਹੀਂ ਦਿਸਣਾ ਚਾਹੀਦਾ ਤੂੰ। ਤੇ ਨਾਲੇ ਆਪਦੇ ਵੀਰੇ ਨਾਲ ਜਾਇਆ ਕਰ ਕੰਮ ਤੇ, ਚੰਗਾ?
ਹਾਂ, ਚੰਗਾ ਭਾਬੀ। ਹਾਂ, ਠੀਕ ਹੈ ਭਾਬੀ।
ਕੰਮ ਕਰਿਆ ਕਰ। ਹੁਣ ਮੈਂ ਤੈਨੂੰ ਤੇਰੇ ਖਾਨੇ ਗੱਲਾਂ ਪਾਤੀਆਂ, ਸਮਝ ਆ ਗਈਆਂ?
ਆ ਗਈਆਂ ਭਾਬੀ।
ਪੱਕਾ ਨਾ?
ਹਾਂ।
ਮੈਂ ਦੱਸੀ ਨਹੀਂ, ਇਦੋਂ ਮੁੜ ਕੇ ਅਸੀਂ ਘਰੇ ਨਹੀਂ ਵਾੜਨਾ ਤੈਨੂੰ।
ਨਹੀਂ, ਅੱਗੇ ਤੋਂ ਨਹੀਂ ਕਰਦਾ ਭਾਬੀ ਮੈਂ।
ਹਾਂ, ਅੱਗੇ ਤੋਂ ਇਹੋ ਜਿਹੀ ਹਰਕਤ ਕੋਈ ਨਹੀਂ ਕਰਨੀ, ਠੀਕ ਹੈ? ਠੀਕ ਹੈ, ਹਾਂ ਬਸ ਇਦੋਂ ਮੁੜ ਕੇ ਮੈਨੂੰ ਬੁਲਾਈ ਨਾ ਨਾਲ ਤੂੰ।
ਠੀਕ ਹੈ।
ਰਾਤ ਤੂੰ ਘਰੇ ਨਹੀਂ ਆਇਆ ਨਾ, ਮੈਂ ਤੇਰੇ ਨਾਲ ਬੋਲਦੀ ਨਹੀਂ ਬਸ।
ਭਾਬ ਭਾਬੀ ਬੋਲ ਤਾਂ ਪੈ, ਕੋਈ ਨਾ, ਅੱਗੇ ਤੋਂ ਨਹੀਂ ਕਰਦਾ ਫਿਰ।
ਹਾਂ,
ਸੌਰੀ ਭਾਬੀ, ਐਂ ਕਾਹਤੋਂ ਕਰਦੀ ਆਂ ਦੇਖੀ ਜਾਣ।
ਨਹੀਂ ਨਹੀਂ, ਮੈਂ ਨਹੀਂ ਬੋਲਦੀ।
ਨਾ ਨਾ ਭਾਬੀ, ਐਂ ਨਾ ਕਰ।
ਹਾਂ ਬਸ ਠੀਕ ਹੈ ਨਾ, ਮੰਨੇਗਾ ਨਾ?
ਚੱਲ ਠੀਕ ਹੈ ਭਾਬੀ। ਹਾਂ ਭਾਬੀ, ਮੰਨੂਗਾ।
ਤੇ ਅੱਗੇ ਸੌਰੀ ਕਹਿ ਭਲਾ ਕੰਨ ਫੜ ਕੇ।
ਸੌਰੀ।
ਹਾਂ
ਸੌਰੀ ਭਾਬੀ, ਅੱਗੇ ਤੋਂ ਨਹੀਂ ਕਰਦਾ ਭਾਬੀ, ਸੱਚੀ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਭਾਬੀ, ਚਾਹ ਬਣਾ ਦੇ।
ਹਾਂ ਆਹੋ, ਬਣਾ ਦੇਣੀ ਹੈ ਚਾਹ, ਕੋਈ ਨਾ, ਤੇਰੇ ਵੀਰੇ ਨੂੰ ਪੁੱਛ ਕੇ ਆਉਣੀ ਹੈ ਮੈਂ।
ਚੱਲ ਹਾਂ, ਚੱਲ ਚੰਗਾ, ਚਾਹ ਬਣਾ ਦੇ ਨਾਲੇ ਮੈਨੂੰ, ਮੈਂ ਇੱਧਰ ਹੀ ਬੈਠਾ ਕਮਰੇ 'ਚ।
ਹਾਂ, ਤੁਸੀਂ ਇੱਥੇ ਹੀ ਖੜੇ ਸੀ
ਆਹੋ, ਇੱਥੇ ਹੀ ਖੜਾ ਸੀ। ਸਮਝਾ ਦਿਆ ਕਰ ਉਹਨੂੰ ਚੱਜ ਨਾਲ।
ਤੇ ਕਿੰਨਾ ਤਾਂ ਲੜੀ ਜਾਂਦੀ ਸੀ। ਹੁਣ ਮੈਂ ਤੁਸੀਂ ਜੇ ਸੋਹਣੀ ਲਿਆਊਗਾ ਬਾਹਰ ਖੜਿਆ ਨੇ।
ਉਹ ਤਾਂ ਦੰਦ ਕੱਢੀ ਜਾਂਦਾ ਸੀ।
ਕਦੋਂ ਦੰਦ ਕੱਢੇ ਉਹਨੇ?
ਮੈਂ
ਨਹੀਂ, ਤੁਹਾਨੂੰ ਭੁਲੇਖਾ ਲੱਗ ਗਿਆ, ਉਹ ਕਦੋਂ ਦੰਦ ਕੱਢਦਾ ਹੈ?
ਹੈਂ
ਉਹ ਤਾਂ ਵਿਚਾਰਾ ਐਂ ਮੂੰਹ ਬਣਾਈ ਖੜਾ ਸੀ। ਮੈਂ ਤਾਂ ਕਦੇ ਲੜੀ ਨਹੀਂ ਵਿਚਾਰੇ ਨਾਲ, ਪਹਿਲੀ ਵਾਰ ਲੜੀ ਆ।
ਮੈਂ ਨਾ ਸਾਰੀਆਂ ਗੱਲਾਂ ਸੁਣ ਲਈਆਂ, ਮੈਨੂੰ ਲੱਗਦਾ ਮੈਨੂੰ ਸਮਝਾਉਣਾ ਪਊ, ਤਾਂ ਇੱਥੋਂ ਨਹੀਂ ਸਮਝਾਇਆ ਜਾਂਦਾ।
ਨਹੀਂ ਨਹੀਂ, ਮੈਂ ਸਮਝਾਤਾ ਸੱਚੀ, ਤੁਸੀਂ ਨਾ ਉਹਨੂੰ ਕੁਛ ਕਹਿਓ। ਕਿੰਨਾ ਤੋਂ ਲੜ ਕੇ ਹਟੀ ਆ, ਫਿਰ ਕਹੂਗਾ ਸਾਰੇ ਮੇਰੇ ਗੱਲ ਪਈ ਜਾਂਦੇ ਵਾਰੀ ਵਾਰੀ ਨਾਲ।
ਗੱਲ ਸੁਣ ਲੈ, ਤੂੰ ਸਮਝਾਇਆ ਆਪਦੇ ਹਿਸਾਬ ਨਾਲ, ਮੈਂ ਸਮਝਾਉ ਉਹਨੂੰ ਆਪਦੇ ਹਿਸਾਬ ਨਾਲ, ਕੋਈ ਗੱਲ ਨਹੀਂ ਪੈਂਦਾ ਮੈਂ ਉਹਦੇ ਜਾ ਕੇ।
ਤੁਸੀਂ ਰਹਿਣ ਦੋ ਨਾ, ਕੋਈ ਨਾ, ਮੈਂ ਸਮਝਾਤਾ ਤਾਂ ਕਿੰਨਾ ਤਾਂ ਲੜੀ ਆ।
ਮੈਂ ਦੇਖ ਲਿਆ ਕਿੰਨਾ ਕੁ ਸਮਝਾਤਾ ਤੂੰ, ਠੀਕ ਹੈ ਨਾ? ਜੇ ਸਮਝਾਇਆ ਹੁੰਦਾ ਨਾ, ਉਹਦੇ ਚਾਹ ਲੰਘਣੀ ਨਹੀਂ ਸੀ ਜਿਹੜਾ ਚਾਹ ਮੰਗਿਆ ਜਾਂਦਾ ਹੋਇਆ।
ਫਿਰ ਚਲ ਕੋਈ ਨਾ, ਖਾਣਾ ਪੀਣਾ ਤਾਂ ਹੈਗਾ ਹੀ ਹੁਣ ਉਹਨੇ।
ਹਾਂ, ਟਾਈਮ ਕਿੰਨੇ ਵਜੇ ਆਇਆ ਸੀਗਾ ਉਹ?
ਉਹ ਦਸ ਵਜੇ ਆ ਗਿਆ ਸੀ, ਬਸ ਤੁਸੀਂ ਬਾਹਰ ਗਏ ਇੰਨੇ 'ਚ ਉਹ ਅੰਦਰ ਆ ਗਿਆ ਘਰੇ।
ਆ ਗਿਆ ਨਾਲੇ ਨਾ ਆ ਗਿਆ। ਚੱਲ ਕੋਈ ਨਹੀਂ, ਮੈਂ ਸਮਝਾਉਣਾ, ਮੈਂ ਕਰਦਾ ਉਹਨਾਂ ਨਾਲ ਗੱਲ।
ਤੁਸੀਂ ਨਾ ਬਾਹਲਾ ਨਾ ਲੜਿਓ, ਚੰਗਾ ਉਹਨੂੰ।
ਮੈਂ ਨਹੀਂ ਲੜਦਾ, ਮੈਂ ਕੋਈ ਕਮਲਾ ਨਹੀਂ ਹੈਗਾ। ਜਿਹੜੀਆਂ ਗੱਲਾਂ ਉਹਨੂੰ ਸਮਝਾਉਣੀਆਂ ਸੀਗੀਆਂ ਬੇਬੇ ਬਾਪੂ ਵਾਲੀਆਂ, ਉਹ ਤਾਂ ਉਹਦੇ ਖਾਨੇ ਪਾਈਆਂ ਨਹੀਂ ਹੈ।
ਹਾਂ
ਹੈਂ, ਹੋਰ ਉਤਲੀ ਊਟ ਪਟਾਂਗ ਸਾਰੀ ਮਾਰਤੀ। ਚੱਲ ਜਾ, ਚਾਹ ਬਣਾ ਦੇ, ਮੈਂ ਵੀ ਪੀਣੀ ਹੈ, ਮੈਂ ਉਹਨੂੰ ਗੱਲ ਕਰ ਲਾਂ ਜਾ ਕੇ।
ਲੈ ਦੱਸ, ਕਿੰਨਾ ਤਾਂ ਲੜੀ ਹੈ ਜਵਾਕ ਨੂੰ ਉਹਨੂੰ ਹੀ ਬਸ। ਹੁਣ ਪਤਾ ਨਹੀਂ ਆਪ ਕੀ ਕਹਿਣਗੇ ਜਾ ਕੇ, ਹੁਣ ਉਹਦੇ ਜਾ ਕੇ ਕੰਨ ਖਾਣਗੇ। ਹੂੰ।
ਬਾਪੂ ਜਮਾਂ ਨਹੀਂ ਸੋਚਦਾ ਸਾਡੇ ਬਾਰੇ ਵੀ ਮਾੜਾ ਮੋਟਾ ਤੁਝੇ ਤੈਨੂੰ ਦਾਰੂ ਪੀਣ ਨੂੰ ਰੋਕਦੇ ਆ ਤਾਂ ਕਿਸੇ ਗੱਲੋਂ ਹੀ ਰੋਕਦੇ ਆ, ਪਤਾ ਨਹੀਂ ਕਿਉਂ ਕਰਦਾ। ਉਹਦਾ ਬਸ ਦਾਰੂ ਨਹੀਂ ਸਭ ਕੁਝ ਸਮਝ ਰੱਖਿਆ, ਦਾਰੂ ਪਿੱਛੇ ਸਾਨੂੰ ਕਿਉਂ ਨਾ ਛੱਡ ਦੇ। ਮਾਂ ਵਿਚਾਰੀ ਦੁਖੀ ਹੋਈ ਰਹਿੰਦੀ ਸਾਰਾ ਦਿਨ ਇਹੀ ਗੱਲਾਂ ਕਰਕੇ।
ਕੀ ਹੋ ਗਿਆ ਭੈਣੇ, ਰੋਈ ਜਾਂਦੀ ਆ?
ਵੀਰੇ, ਪਤਾ ਹੀ ਹੈ ਤੈਨੂੰ ਬਸ ਬਾਪੂ ਕਰਕੇ।
ਕੀ ਪਤਾ? ਕੀ ਹੋ ਗਿਆ ਬਾਪੂ ਕਰਕੇ?
ਹੋਣਾ ਕੀ ਆ, ਆ ਦੇਖ ਲੈ ਹੁਣ ਫੇਰ ਰੱਜਿਆ ਆ।
ਹੂੰ ਬਾਪੂ?
ਹੋਰ।
ਫਿਰ ਤੂੰ ਜੋ ਰੱਜਾ, ਤੂੰ ਉਹਦੇ ਕੋਲ ਕਰਨ ਗਈ ਸੀ?
ਮੈਂ ਤਾਂ ਕੀ ਕਰਨ ਗਈ ਸੀ, ਮੈਨੂੰ ਆਵਾਜ਼ ਮਾਰੀ ਸੀ, ਕਹਿੰਦਾ ਜਦ ਮੈਂ ਪਾਣੀ ਲੈ ਕੇ ਗਈ ਤਾਂ ਬਾਪੂ ਨੇ ਦਾਰੂ ਪੀ ਰੱਖੀ ਸੀ।
ਹੂੰ
ਮੈਂ ਬਾਪੂ ਨੂੰ ਕਹਿਣ ਲੱਗੀ ਵੀ ਬਾਪੂ ਤੂੰ ਦਾਰੂ ਵਗੈਰਾ ਛੱਡ ਦੇ ਪੀਣੋਂ ਇਹ ਤੇ ਵੀ ਚੱਲ ਕਹਿੰਦਾ ਮੈਂ ਟੈਨਸ਼ਨ 'ਚ ਪੀਣਾ, ਮੈਂ ਥੱਕਿਆ ਹੁੰਨਾ। ਟੈਨਸ਼ਨ 'ਚ ਯਾਰ ਇੰਨੀ ਦਾਰੂ ਕੌਣ ਪੀਂਦਾ ਹੁੰਦਾ ਦਿਨ ਰਾਤ?
ਤੇ ਤੈਨੂੰ ਪਤਾ ਤਾਂ ਹੈ ਹਟਦਾ ਤਾਂ ਬਾਪ- ਬੇਬੇ ਦੇ ਆਖੇ ਨੀਗਾ ਬਾਪੂ। ਤੂੰ ਕਿਉਂ ਕੀ ਕਰਨ ਗਈ ਸੀ ਤੂੰ ਉਹਦੇ ਕੋਲ ਜੇ ਤੈਨੂੰ ਪਤਾ ਹੈਗਾ?
ਉਹ ਕੀ ਪਤਾ ਆਪਣੇ ਮੂੰਹ ਨੂੰ ਛੱਡ ਦੇ, ਆਪਦੇ ਜਵਾਕਾਂ ਬਾਰੇ ਸੋਚ ਲੈ।
ਹੂੰ ਉਹ ਨਹੀਂ ਸੋਚਦਾ, ਜੇ ਉਹਨੇ ਸੋਚਣਾ ਹੁੰਦਾ ਫਿਰ ਘਰ-ਬਾਰ ਕਿਉਂ ਵੇਚਦਾ ਉਹ?
ਘਰ ਬਾਰ ਤਾਂ ਬਸ ਸ਼ਰੀਕਾਂ ਨੇ ਬੇਈਮਾਨੀ ਕਰ ਲਈ ਆਪਣੇ ਨਾਲ, ਜਿਹੜਾ ਕੁਝ ਕਰਨਾ ਸੀ ਉਹ ਕਰਤਾ, ਆ ਫਿਰਦੇ ਆ ਹੁਣ।
ਸ਼ਰੀਕਾਂ ਨੇ ਕਰਨੀ ਹੈਗੀ, ਦਿਨ ਰਾਤ ਤਾਂ ਦਾਰੂ ਪੀ ਪੀ ਇੱਕ ਕਰ ਛੱਡੀ ਸੀ ਉਹਨੇ।
ਕਹਿੰਦਾ ਮੈਂ ਤਾਂ ਦਾਰੂ ਤਾਂ ਪੀਣਾ, ਮੇਰੇ ਆਪ ਦੇ ਕਹਿੰਦਾ ਸਕਿਆਂ ਨੇ ਸਾਰਾ ਕੁਝ ਖੋਹ ਲਿਆ ਮੇਰੇ ਤੋਂ। ਮੈਂ ਕਿਹਾ ਬਾਪੂ ਦਾਰੂ ਕਰਕੇ ਖੋਇਆ ਤੇਰੇ ਤੋਂ ਸਾਰਾ ਕੁਝ।
ਗੱਲਾਂ ਆਉਂਦੀਆਂ ਉਹਦੇ ਕੋਲ, ਹੋਰ ਕੁਝ ਨਹੀਂ ਉਹਦੇ ਕੋਲ।
ਕਹਿੰਦਾ ਤੇਰੀ ਮਾਂ ਨੂੰ ਤਾਂ ਐਂ ਸੀ ਸਾਰਾ ਕੁਝ ਵੇਚ ਦੂੰ, ਕਹਿੰਦਾ ਹੁਣ ਵੀ ਬੈਠੀ ਆ ਸਬਰ ਕਰਕੇ ਜੋ ਸਾਰਾ ਕੁਝ ਲੈ ਕੇ ਕਹਿੰਦਾ ਆਪਣੇ ਤੋਂ।
ਹੂੰ, ਲੈ ਗਏ ਆਪਣੇ ਤੋਂ।
ਮੈਂ ਕਿਹਾ ਬਾਪੂ ਜੇ ਤੈਨੂੰ ਕੁਝ ਹੋ ਗਿਆ ਅਸੀਂ ਜਮਾਂ ਰੁੱਲ ਜਾਂਗੇ, ਮੈਨੂੰ ਕੀ ਹੋਣਾ, ਮੈਨੂੰ ਕੁਝ ਨਹੀਂ ਹੁੰਦਾ। ਉਹੀ ਗੱਲਾਂ ਉਹਦੀਆਂ ਯਾਰ।
ਉਹਦੀਆਂ ਗੱਲਾਂ ਹੋਣਗੀਆਂ ਹੀ ਆ। ਚੱਲ ਤੂੰ ਨਾ ਰੋ, ਉਹ ਤਾਂ ਰੋਜ਼ ਹੀ ਐਂ ਹੁੰਦਾ ਗਾ। ਬੇਬੇ ਕਿੱਥੇ ਆ?
ਬੇਬੇ ਤਾਂ ਗਈ ਹੋਈ ਆ ਕੰਮ ਤੇ।
ਆਈ ਨਹੀਂ ਹਜੇ?
ਨਹੀਂ ਆਈ ਨਹੀਂ। ਮੈਂ ਕਿਉਂ ਨਾ ਰੋਵਾਂ, ਮੈਂ ਟੈਨਸ਼ਨ ਹੁੰਦੀ ਹੈ ਵੀਰੇ, ਜਿਹੜਾ ਕੁਝ ਤੇਰਾ ਸੀਗਾ ਹੁਣ ਆਪਣੇ ਕੋਲ ਕੁਝ ਨਹੀਂ, ਸਾਰਾ ਘਰ-ਬਾਰ ਸਾਰੀ ਜ਼ਮੀਨ ਜਾਇਦਾਦ ਵੇਚਤੀ।
ਤੂੰ ਮੇਰੀ ਸੋਚ, ਮੇਰੇ ਮੇਰੇ ਬਾਰੇ ਨਾ ਸੋਚ, ਕੋਈ ਨਹੀਂ, ਸਾਰਾ ਕੁਝ ਆਪਾਂ ਕਰ ਲਾਂਗੇ, ਕੋਈ ਨਹੀਂ।
ਕਦੋਂ ਕਰਾਂਗੇ ਵੀਰੇ, ਆਪਣੇ ਖਾਣ ਨੂੰ ਘਰੇ ਕੁਝ ਹੈ ਨਹੀਂ।
ਟਾਈਮ ਸਾਰਿਆਂ ਦਾ ਟਾਈਮ ਸਾਰਿਆਂ ਦਾ ਟਾਈਮ ਆਉਂਦਾ, ਆਪਣਾ ਵੀ ਕੋਈ ਨਹੀਂ ਆਊਗਾ ਟਾਈਮ।
ਮੈਨੂੰ ਕੋਈ ਉਮੀਦ ਹੈ ਨਹੀਂ ਵੀਰੇ ਵੀ ਆਪਣੇ ਤੇ ਵੀ ਟਾਈਮ ਆਊਗਾ, ਪਰ ਪਤਾ ਨਹੀਂ ਰੱਬ ਆਪਣੇ ਨਾਲ ਹੀ ਕਿਉਂ ਐਂ ਕਰੀ ਜਾਂਦਾ। ਕੀ ਮਾੜਾ ਕੀਤਾ ਆਪਾਂ ਰੱਬ ਦਾ?
ਕੋਈ ਨਹੀਂ, ਚੱਲ ਤੂੰ ਨਾ ਰੋ, ਕਿਉਂ ਰੋਨੀ ਹੈਗੀ?
ਪਤਾ ਸਾਰਾ ਸੌਦਾ ਪੱਤਾ ਮੁੱਕਿਆ ਪਿਆ ਆਪਣੇ ਘਰੇ, ਖੰਡ ਤੱਕ ਨਹੀਂ ਹੈਗੀ।
ਮੈਨੂੰ ਇੱਕ ਵਾਰੀ ਤਾਂ ਐਂ ਲੱਗਦਾ ਵੀ ਮੈਂ ਉਹਦੀ ਪੜ੍ਹਾਈ ਛੱਡ ਕੇ ਹਨਾ ਵੀ ਕੋਈ ਕੰਮ ਕਰਨ ਲੱਗ ਜਾ। ਮੈਨੂੰ ਇੱਕ ਪਾਸੇ ਤਾਂ ਐਂ ਲੱਗਦਾ, ਇੱਕ ਪਾਸੇ ਐਂ ਵੀ ਪੜ੍ਹਾਈ ਕਰਕੇ ਕੁਛ ਵੀ ਕਰਨ ਲੱਗ ਜਾ।
ਅਹ ਨਹੀਂ ਨਹੀਂ ਵੀਰੇ, ਮੇਰੀ ਤਾਂ ਪੜ੍ਹਾਈ ਜਿਹੜੀ ਛੁੱਟੀ ਹੈ ਛੁੱਟੀ ਆ। ਐਵੇਂ ਹੁਣ ਦੇਖ ਬੇਬੇ ਤੇਰੇ ਵਾਸਤੇ ਤਾਂ ਖਰਚਾ ਫੀਸ ਤਾਂ ਕੱਢੀ ਜਾਂਦੀ ਹੈ ਨਾ ਤੇਰੀ ਪੜ੍ਹਾਈ ਵਾਸਤੇ, ਤੂੰ ਪੜ੍ਹਾਈ ਨਾ ਛੱਡ। ਕੱਲ੍ਹ ਘਲਾਉਣ ਨੂੰ ਜੇ ਪੜ੍ਹਾਈ ਤੇਰੀ ਪੂਰੀ ਹੁੰਦੀ ਹੈ ਹਨਾ, ਕੋਈ ਕੋਰਸ ਕਰ ਲੇਗਾ, ਨੌਕਰੀ ਮਿਲਦੀ ਹੈ, ਵਧੀਆ ਨਾ ਆਪਾਂ ਨੂੰ।
ਕੋਈ ਨਹੀਂ ਭੈਣੇ, ਪੜ੍ਹ ਲਿਖ ਕੇ ਮੈਂ ਵਧੀਆ ਨੌਕਰੀ ਲੱਗ ਜੂੰਗਾ, ਤੂੰ ਭਾਵੇਂ ਫਿਕਰ ਨਾ ਕਰ, ਆਪਾਂ ਆਂਢੀ ਗੁਆਂਢੀ ਦੇਖਦੇ ਰਹਿਣਗੇ, ਕੋਈ ਨਹੀਂ, ਤੂੰ ਫਿਕਰ ਨਾ ਕਰ।
ਸਹੀ ਕਹਿਣਾ ਵੀਰੇ, ਆਂਢ ਗੁਆਂਢ ਕੀ ਆਪਣੇ ਤਾਂ ਸ਼ਰੀਕ ਵੀ ਮੱਚਣਗੇ ਜਦੋਂ ਆਪਣਾ ਸਾਰਾ ਕੁਝ ਬਣ ਗਿਆ, ਘਰ-ਬਾਰ ਸੋਹਣਾ ਬਣਾਉਣਾ ਆਪਾਂ, ਇਹਨਾਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਨੇ ਆਪਣੇ ਤੋਂ ਖੋਇਆ ਸੀ ਤੇ ਬਰਾਬਰ ਬਣਾ ਲਿਆ।
ਇਹ ਬਾਰੇ ਦੁਆਵਾਂ ਕਰ, ਚੱਲ ਕੋਈ ਨਹੀਂ ਹਨਾ, ਸਭ ਕੁਝ ਹੋ ਜਾਊਗਾ ਹਨਾ, ਆਪਾਂ ਸ਼ਰੀਕਾ ਦੇਖਦੇ ਰਹਿ ਜਾਣਗੇ, ਠੀਕ ਆ? ਚੱਲ ਕੋਈ ਨਹੀਂ, ਤੂੰ ਰੋ ਨਾ, ਠੀਕ ਆ?
ਹਾਂ ਵੀਰੇ, ਕੋਈ ਨਾ।
ਮੈਂ ਪਾਣੀ ਲਿਆ ਕੇ ਦਿੰਦਾ ਤੈਨੂੰ, ਠੀਕ ਆ? ਰੋਈ ਨਾ ਜਾ ਐਵੇਂ ਬਿਨਾਂ ਗੱਲੋਂ। ਕੋਈ ਨਾ, ਬਾਪੂ ਤਾਂ ਕਹਿੰਦਾ ਹੀ ਹੁੰਦਾ ਹੈਗਾ।
ਠੀਕ ਹੈ।
ਦੇਖ ਲੈ, ਛੋਟਾ ਮੇਰੇ ਤੋਂ, ਕਿੰਨਾ ਹੌਸਲਾ ਦਿੰਦਾ ਮੈਨੂੰ। ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਛੇਤੀ ਛੇਤੀ ਇਹਦੀ ਪੜ੍ਹਾਈ ਪੂਰੀ ਹੋ ਜੇ ਤੇ ਨੌਕਰੀ ਮਿਲ ਜੇ। ਜਿਹੜੇ ਵੀ ਇਹਦੇ ਸੁਪਨੇ ਆ ਨਾ, ਹਰ ਸੁਪਨਾ ਪੂਰਾ ਹੋਵੇ ਮੇਰੇ ਵੀਰੇ ਦਾ। ਲੈ, ਇਹ ਤਾਂ ਮੈਂ ਆਪੇ ਲਿਆਂਦੀ ਪਾਣੀ ਤਾਂ।
ਲੈ ਭੈਣੇ ਪਾਣੀ ਪੀ ਲੈ। ਕੋਈ ਨਹੀਂ, ਕਿੱਡੀ ਗੱਲ ਪਾਣੀ ਆ। ਹੋਰ ਚੱਲ ਕੋਈ ਨਹੀਂ, ਬਾਪੂ ਤਾਂ ਕਹਿੰਦਾ ਹੀ ਹੁੰਦਾ, ਬਾਪੂ ਤਾਂ ਕਹੀ ਜਾਂਦਾ ਰਹਿੰਦਾ, ਬਾਪੂ ਦਾ ਤਾਂ ਸੁਭਾਅ ਹੈਗਾ।
ਬਾਪੂ ਦਾ ਮੈਨੂੰ ਕੋਈ ਗੁੱਸਾ ਨਹੀਂ, ਬਾਪੂ ਚਾਹੇ ਮੈਨੂੰ ਕੁੱਟ ਲੈ, ਮਾਰ ਲੈ, ਕੁਛ ਨਹੀਂ, ਪਰ ਇੱਕ ਗੱਲ ਤਾਂ ਮੰਨ ਨਹੀਂ ਸਕਦਾ ਨਾ ਬਾਪੂ ਆਪਣੀ, ਇੰਨਾ ਕੁਛ ਹੋ ਗਿਆ ਦਾਰੂ ਪਿੱਛੇ।
ਬਾਪੂ ਕਿੱਥੇ, ਬਾਪੂ ਤਾਂ ਬੇਬੇ ਦੀ ਨਹੀਂ ਮੰਨਦਾ, ਹੁਣ ਤੇਰੀ ਕਿੱਥੋਂ, ਮੈਂ ਤੈਨੂੰ ਬਾਰ-ਬਾਰ ਹੀ ਕਹਿਣਾ ਗਾ, ਉਹ ਆਪ ਹੀ ਨਹੀਂ ਆਖੇ ਲੱਗਦੀ ਕਿਸੇ ਦੀ।
ਚਲ ਠੀਕ ਹੈ ਵੀਰੇ।
ਚੱਲ ਕੋਈ ਨਹੀਂ, ਮੈਂ ਜਾਨਾ ਦੋਸਤਾਂ ਕੋਲੇ ਜਾਨਾ ਗਾ, ਪੀ ਲੈ ਪਾਣੀ ਤੂੰ।
ਅਹ ਦੋਸਤਾਂ ਕੋਲ ਨਹੀਂ, ਉੱਥੇ ਕੰਮ ਜਿਹਾ ਕਰਨ ਵਾਲਾ, ਉਹ ਮੇਰੇ ਤੋਂ ਚੱਕਿਆ ਨਹੀਂ ਜਾਂਦਾ, ਡੱਲੇ ਡੁੱਲੇ ਚੱਕਣੇ ਆ, ਫੇਰ ਵਗ ਜੀ।
ਚੱਲ ਕੋਈ ਨਹੀਂ, ਫੇਰ ਵਗ ਜੂੰਗਾ।
ਓਏ ਓਏ ਤੂੰ ਕਿੱਧਰ ਮੂੰਹ ਚੱਕਿਆ ਹੁਣ?
ਬਾਹਰ ਹੀ ਜਾਂਦਾ ਸੀਗਾ ਮੈਂ ਤਾਂ, ਬਾਹਰ ਯਾਰਾਂ ਦੋਸਤਾਂ ਕੋਲੇ ਜਾਂਦਾ ਸੀਗਾ।
ਕਿਉਂ, ਕਿੱਥੇ ਚੱਲਿਆ ਤੂੰ? ਕਿਉਂ, ਕੋਈ ਕੰਮ ਧੰਦਾ ਹੈ ਨਹੀਂ ਤੈਨੂੰ?
ਹੋਰ
ਜਦੋਂ ਦੇਖੋ ਯਾਰਾਂ ਦੋਸਤਾਂ ਕੋਲੇ, ਯਾਰਾਂ ਦੋਸਤਾਂ ਕੋਲੇ।
ਯਾਰਾਂ ਦੋਸਤਾਂ ਕੋਲੇ ਵੀ ਜਾਣਾ ਹੀ ਆ ਹੁਣ ਫਿਰ ਮੈਂ।
ਕਿਉਂ, ਐਡਾ ਕੀ ਤੇਰਾ ਗੱਡਾ ਖੜਾ ਉਹਨਾਂ ਬਿਨਾਂ?
ਗੱਡਾ ਗੜਾ ਤੂੰ ਤਾਂ ਯਾਰ ਐਂ ਬੋਲਦਾ ਰਿਹਾ ਕਰ ਮੈਨੂੰ ਸਾਰਾ ਦਿਨ।
ਅੱਛਾ, ਕੋਈ ਕੰਮ ਧੰਦਾ ਕਰ ਲੋ।
ਕੰਮ ਧੰਦਾ ਹੀ ਕਰ ਲਗੇ, ਤੇਰੇ ਕੋਲ ਆ ਕੰਮ ਧੰਦਾ ਜਿਹੜਾ ਤੂੰ ਹਨਾ ਭੈਣ ਨੂੰ ਬੋਲੀ ਜਾਂਦਾ ਰਹਿਣਾ ਸਾਰਾ ਦਿਨ, ਫਿਰ ਕਹਿਣਾ ਮੂਹਰੇ ਬੋਲਦਾ ਮੇਰੇ।
ਉਹਨੇ ਲਾਤੀ ਲੁੱਤੀ ਹੁਣ ਤੈਨੂੰ?
ਦੂਤੀ ਕੀ ਲਾਤੀ ਬਾਪੂ ਯਾਰ, ਜਵਾਕੜੀ ਨੂੰ ਤੂੰ ਐਂ ਬੋਲਦਾਗਾ, ਮੇਰੀ ਭੈਣ ਆ ਗਈ ਉਹ,
ਹਾਂ, ਕੀ ਬੋਲਤਾ ਮੈਂ ਉਹਨੂੰ? ਹਾਂ ਤੇ ਫਿਰ ਮੈਂ ਹੁਣ ਕੀ ਬੋਲਤਾ? ਤੇਰੀ ਭੈਣ ਤੇ ਮੇਰੀ ਕੁਛ ਨਹੀਂ ਲੱਗਦੀ ਹਨਾ?
ਤੇ ਫਿਰ ਐਂ ਥੋੜੀ ਬੋਲੀਦਾ ਹੁੰਦਾ ਬਾਪੂ, ਤੂੰ ਤਾਂ ਲਾ ਕੇ ਪਿੱਗ ਬੋਲਣ ਲੱਗ ਗਿਆ ਨਾ ਗਾ।
ਹਾਂ, ਲੱਗ ਗਿਆ ਪੈਗ ਲਾ ਕੇ ਬੋਲਣ ਫਲਾਣਾ ਢਿਮਕਾਣਾ, ਮੇਰੇ ਨਾਲ ਫਾਲਤੂ ਨਾ ਬੋਲ, ਆਪਦਾ ਕੰਮ ਰੱਖਿਆ ਕਰ
ਹੁਣ ਕੰਮ ਹੀ ਆ ਮੇਰਾ ਤਾਂ ਰੱਖਣਾ ਮੈਂ ਆ ਪੜ੍ਹਦਾਗਾ।
ਬਸ ਫਿਰ।
ਕੋਈ ਨਹੀਂ
ਆਹੋ, ਪੜ੍ਹਦਾ, ਪੜ੍ਹ ਕੇ ਤੂੰ ਬੜੇ ਰੰਗ ਲਾ ਦੇਂਗਾ ਤੂੰ।
ਕੋਈ ਨਹੀਂ ਬਾਪੂ, ਪੜ੍ਹ ਲਿਖ ਕੇ ਦਿਖਾਊਂਗਾ ਤੈਨੂੰ, ਵਧੀਆ ਨੌਕਰੀ ਲੱਗੂਗਾ।
ਹੂੰ, ਨੌਕਰੀ ਨੂੰ ਤਾਂ ਡੀਸੀ ਲੱਗ ਜਾਏਗਾ ਨਾ ਤੂੰ ਗਾਹਾਂ।
ਕੋਈ ਨਹੀਂ ਬਾਪੂ, ਡੀਸੀ ਵੀ ਲੱਗ ਕੇ ਦਿਖਾਊਂਗਾ ਤੈਨੂੰ।
ਹਾਂ, ਅੱਛਾ
ਹੂੰ
ਚਲ, ਤੇਰੀ ਮਾਂ ਆਈ ਨਹੀਂ ਹਲੇ?
ਆਈ ਨਹੀਂ ਅਜੇ, ਗਈ ਹੋਈ ਹੈਗੀ
ਜਿਉਂ ਸਵੇਰੇ ਨਿਕਲਦੀ ਹੈ ਉਹ, ਆਥਣੇ ਘਰੇ ਆ ਕੇ ਵੜਦੀ ਹੈ। ਪਤਾ ਨਹੀਂ ਕਿਹੜੇ ਅਜੇ ਕੰਮ ਲੱਗੀ ਹੈ ਉਹ।
ਉਹ। ਬਾਪੂ ਤਿੰਨ ਚਾਰ ਘਰਾਂ ਦੇ ਜਾਂਦੀ ਹੈਗੀ, ਹੁਣ ਕੰਮ ਤਾਂ ਹੁੰਦਾ ਹੀ ਤੇ ਬਾਪੂ ਕੰਮ ਵੀ ਹੁੰਦਾ ਯਾਰ, ਐ ਥੋੜੀ ਹੁੰਦਾ ਗਾ।
ਆਵੇ ਚਾਰ ਘਰਾਂ ਦੇ ਸ਼ਾਮ ਹੋ ਜਾਂਦੀ ਹੈ ਉਹਨੂੰ। ਇੰਨਾ ਕਿੰਨਾ ਕੁ ਕੰਮ ਹੁੰਦਾ? ਚਾਰ ਭਾਂਡੇ ਹੁੰਦੇ ਆ ਲੋਕਾਂ ਦੇ।
ਚਾਰ ਥੋੜੀ ਭਾਂਡੇ ਹੁੰਦੇ ਹੈਗੇ, ਲੋਕ ਖਾ ਕੇ ਫੇਰ ਉਵੇਂ ਕਰ ਦਿੰਦੇ, ਤੈਨੂੰ ਆਇਆ ਨਹੀਂ ਪਤਾ ਵੀ ਜੂਠੇ ਮਿੱਠੇ ਹੱਥ ਧੋ ਕਾ ਭਾਂਡੇ ਧੋਂਦੀ ਆ ਉਹ।
ਤਾਂ ਹੀ ਸਾਰਿਆਂ ਨਾਲ ਸਾਰਿਆਂ ਨਾਲ ਲੜਦਾ ਰਹਿਣਾ ਗਾ।
ਯਾਰ ਮੈਂ ਤੁਹਾਨੂੰ ਕੁਛ ਕਹਿੰਦਾ, ਤੁਸੀਂ ਲੜਦਾ ਕਹਿ ਦਿੰਦੇ ਹੋ। ਹੁਣ ਤੂੰ ਵੀ ਕਹੇਂਗਾ ਮੇਰੇ ਨਾਲ ਲੜੀ ਜਾਂਦਾ।
ਤੇ ਹੋਰ ਕੀ ਨਾ ਕਵਾਂ ਬਾਪੂ, ਹੁਣ ਤੂੰ ਹੁਣ ਫਿਰ ਮੇਰੇ ਨਾਲ ਲੜੀ ਜਾਂਦਾ, ਪਹਿਲਾਂ ਭੈਣ ਨਾਲ ਲੜ ਕੇ ਹਟਿਆ ਗਾ।
ਹਾਂ ਹਾਂ ਨਾ ਕੀ ਕੀ ਹੁਣ ਲੜਾਈ ਵਾਲੀ ਕਿਹੜੀ ਗੱਲ ਹੈ? ਮੈਂ ਤੈਨੂੰ ਇਹ ਪੁੱਛ ਲਿਆ ਕਿੱਥੇ ਮੂੰਹ ਚੱਕਿਆ, ਇਹ ਲੜ ਪਿਆ ਮੈਂ ਤੇਰੇ ਨਾਲ?
ਤੇ ਹੋਰ ਬਾਪੂ ਹੁਣ ਹੁਣ ਹੋਰ ਕੀ ਹੋ ਜਾਂਦਾ?
ਹਾਂ, ਜੇ ਮੈਂ ਤੈਨੂੰ ਆ ਤੋਰ ਰੋਕਦਾ ਵੀ ਐਵੇਂ ਨਾ ਤੁਰਿਆ ਫਿਰਿਆ ਕਰ, ਭੈੜਾ ਲੱਗਦਾ ਹੈ।
ਕੋਈ ਨੀ ਬਾਪੂ, ਯਾਰਾਂ ਦੋਸਤਾਂ ਕੋਲ।
ਕਦੇ ਉੱਧਰ ਤੁਰ ਗਿਆ, ਕਦੇ ਉੱਧਰ ਤੁਰ ਗਿਆ, ਮੁੰਡਿਆਂ ਨਾਲ ਤੁਰਿਆ ਫਿਰਦਾ।
ਫਿਰ ਮੈਂ ਕਿਹੜਾ
ਜੇ ਪੜ੍ਹਦੇ ਤਾਂ ਫਿਰ ਘਰੇ ਪੜ੍ਹ ਲੈ ਬੈਠ ਕੇ। ਮੈਂ ਤਾਂ ਦੇਖਿਆ ਨੀ ਕਦੇ ਕਿਤਾਬਾਂ ਲੈ ਕੇ ਬੈਠਾ ਹੋਵੇਂ ਤੂੰ।
ਉਹਦਾ ਬਾਪੂ ਐਂ ਬੋਲੀ ਜਾਣਾ ਗਾ।
ਹਾਂ,
ਹੂੰ, ਕਰ ਲੈ ਜਿਹੜਾ ਕੁਛ ਕਰਨਾ, ਮੈਂ ਤਾਂ ਜਾਨਾ ਗਾ।
ਇੱਧਰ ਆ, ਪਹਿਲਾਂ ਗੱਲ ਸੁਣ। ਤੇਰੀ ਬੀਬੀ ਦਾ ਹੁਣ ਪਤਾ ਨਹੀਂ ਕਦੋਂ ਆਊਗੀ, ਜਾਂ ਹਰਪ੍ਰੀਤ ਨੂੰ ਪੁੱਛ ਕੇ ਆ, ਉਹਦੇ ਕੋਲੇ ਜੇ ਦੋ ਸੌ ਰੁਪਏ ਹੈਗਾ ਤਾਂ ਦੇ, ਮੈਨੂੰ ਚਾਹੀਦਾ ਹੈਗਾ, ਕੰਮ ਹੈ ਕੋਈ।
ਹੂੰ ਹੂੰ ਮੈਂ ਨਹੀਂ ਜਾਂਦਾ, ਮੈਂ ਤਾਂ ਆਪਦੀ ਭੈਣ ਨੂੰ ਹੁਣ ਚੁੱਪ ਕਰਾ ਕੇ ਆਇਆ ਗਾ।
ਉਹ ਤੂੰ ਜਾ ਪੁੱਛ ਕੇ ਤਾਂ ਤੂੰ ਨਾ ਜਾ, ਇੱਕ ਵਾਰੀ ਜਾ ਪੁੱਛ ਕੇ ਆਉਣ ਜਾ, ਜਾ ਨਾ ਕਰ ਜਾ।
ਮੈਂ ਨਹੀਂ ਮੈਂ ਨਹੀਂ ਜਾਂਦਾ। ਜੇ ਤੂੰ ਭੈਣ ਨੂੰ ਹੁਣ ਬੋਲਿਆ ਨਾ, ਮੈਨੂੰ ਨਾ ਬੁਲਾਈ ਬਾਪੂ ਫਿਰ।
ਉਹ ਯਾਰ ਨਹੀਂ ਬੋਲਦਾ ਯਾਰ, ਜਾ ਉਹਨੂੰ ਕੁੜੀ ਨੂੰ ਕਹਿ ਜੇ ਹੈਗਾ ਤੇ ਦੇ ਦੇ।
ਜਾਨਾ ਗਾ।
ਹਾਂ, ਉਹਦੀ ਬੀਬੀ ਨੇ ਫੜਾਏ ਹੋਣੇ ਆ ਉਹਨੂੰ। ਲੈ ਦੱਸ, ਜਣਾ ਖਾਣਾ ਹੀ ਹੁਣ ਮੇਰੇ ਤੇ ਤੱਤਾ ਹੋਇਆ ਫਿਰਦਾ। ਮਾਂ ਸਿੱਧੇ ਮੂੰਹ ਨਹੀਂ ਬੋਲਦੀ, ਕੁੜੀ ਆ ਉਹਨੂੰ ਕਿਹਾ, ਉਹ ਮੂੰਹ ਚੱਕ ਕੇ ਅੰਦਰ ਬੱਗੀ, ਬਾਪੂ ਤੂੰ ਮੈਨੂੰ ਐ ਬੋਲਦਾ। ਹੁਣ ਇਹ ਆ ਗਿਆ ਭੈਣ ਦਾ ਹਮੈਤੀ, ਹੱਦ ਹੀ ਹੋ ਗਈ। ਇੱਥੇ ਬੋਲਣਾ ਹੀ ਮਨਾ ਮਕਾਨ ਦੇ ਵਿੱਚ। ਮੈਨੂੰ ਤਾਂ ਲੱਗਦਾ ਊਂ ਹੀ ਨਹੀਂ ਚੰਗਾ ਲੱਗਦਾ ਮੈਂ ਇਹਨਾਂ ਨੂੰ ਇੱਥੇ ਰਹਿੰਦਾ। ਹੁਣ ਨਿਕਲ ਜਾਂਦੇ ਕਿਸੇ ਪਾਸੇ ਜੇ ਨਹੀਂ ਬਰਦਾਸ਼ਤ ਹੁੰਦਾ ਤਾਂ। ਭੈਣ ਨੂੰ ਨਾ ਐ ਕਹੀ, ਭੈਣ ਨੂੰ ਨਾ ਐ ਕਹੀ, ਕੀ ਮੈਂ ਗੋਲੀ ਮਾਰਤੀ ਉਹਦੇ? ਸਾਲਿਆਂ ਤੋਂ ਦਸ ਰੁਪਏ ਮੰਗ ਲੈ, ਇਹਨਾਂ ਦੀ ਜਾਨ ਨਿਕਲ ਜਾਂਦੀ। ਓਏ ਆ ਜਾ ਹੁਣ, ਅੰਦਰ ਹੀ ਪੈ ਗਿਆ।
ਆ ਗਿਆ ਬਾਪੂ।
ਹਾਂ,
ਹੂੰ ਹੈ ਨਹੀਂ ਬਈ ਪੈਸੇ ਉਹਨਾਂ ਕੋਲੇ। ਮੈਂ ਤਾਂ ਆਪ ਮੰਗੇ ਸੀਗੇ, ਮੈਂ ਕਿਹਾ ਮੈਂ ਮੈਗੀ ਖਾ ਕੇ ਆਉਣੀ ਆ, ਮੈਨੂੰ ਤਾਂ ਵੀਹ ਰੁਪਏ ਨਹੀਂ ਦਿੱਤੇ, ਤੈਨੂੰ ਦੋ ਸੌ ਕਿੱਧਰੋਂ ਦੇ ਦੇਣ?
ਓਏ ਮੇਰੇ ਕੋਲੇ ਆ ਕੇ ਮੈਂ ਦੇ ਦੂੰ।
ਮੈਨੂੰ ਨਹੀਂ ਪਤਾ ਬਾਪੂ, ਆਪ ਗੱਲ ਕਰ ਲੈ, ਉਹਨਾਂ ਕੋਲੇ ਕੁਛ ਨਹੀਂ ਗਾ।
ਓਏ ਆਪ ਯਾਰ ਹੁਣ ਮੇਰੇ ਕੋਲੇ ਹੀ ਗਈ ਸੀ ਪਹਿਲਾਂ ਉਹ, ਉਹਦਾ ਐਡਾ ਮੂੰਹ ਕਰੀ ਬੈਠੀ ਹੈ ਵੀ ਬਾਪੂ ਤੂੰ ਐਂ ਬੋਲਦਾ, ਤੂੰ ਐਂ ਬੋਲਦਾ।
ਤੇ ਹੋਰ ਬਾਪੂ ਤੂੰ ਹੁਣ ਬੋਲਦਾ ਹੀ ਆਉਣਾ ਏ।
ਉਹ ਮੈਨੂੰ ਚਾਹੀਦੇ ਐ, ਉਹਨੇ ਫਿਰ ਕਹਿਣਾ ਤੂੰ ਤਾਂ ਦਾਰੂ ਪੀਏਗਾ।
ਹੁਣ ਬਾਪੂ ਮੈਂ ਕੀ ਕਰਾਂ ਯਾਰ, ਮੈਨੂੰ ਤਾਂ ਆਪ ਨਹੀਂ ਦਿੰਦੇ ਗੇ। ਜੇ ਖਾਣ ਪੀਣ ਨੂੰ ਹੁੰਦਾ, ਹੁਣ ਤੈਨੂੰ ਸ਼ਰਾਬ ਨਹੀਂ ਚਾਹੀਦੀ ਹੈਗੀ।
ਚੰਗਾ, ਦੇਖਦਾ ਮੈਂ ਕਿੱਥੋਂ ਆਪਦਾ ਜੁਗਾੜ ਕਰਦਾ।
ਹੂੰ
ਤੁਹਾਡੀ ਤਾਂ ਜਾਨ ਨਿਕਲ ਜਾਂਦੀ ਹੈ ਪੈਸੇ ਮੰਗੇ ਤੋਂ।
ਜਾਨ ਨਿਕਲ ਜਾਂਦੀ ਹੈ। ਹੁਣ ਬਾਪੂ ਤੂੰ ਮੈਥੋਂ ਵੱਡਾ ਗਾ, ਤੈਨੂੰ ਮੈਂ ਕਿੰਨੇ ਘਰੀ ਰੋਕਾਂ? ਤੂੰ ਤਾਂ ਰੋਜ਼ ਉਹ ਕਰਦਾ ਰਹਿੰਦਾ ਗਾ ਤੰਗ, ਕਿਤੇ ਭੈਣ ਨੂੰ ਤੰਗ ਕਰ ਦੇਣਾ, ਕਿਤੇ ਮਾਂ ਨੂੰ, ਕਦੇ ਕਿਸੇ ਨੂੰ।